ਸਬਸਕ੍ਰਾਈਬ ਜਰੂਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਤੁਸੀਂ ਵੀਡੀਓ ਕਿੱਥੋਂ ਦੇਖਦੇ ਹੋ। ਇਹ ਜੰਗਲ ਕ੍ਰਾਸ ਕਰਕੇ ਜਾਣਾ ਪੈਂਦਾ ਜੀ।
ਫਿਰ ਡਾਕਟਰ ਨੇ ਉਹਨਾਂ ਨੂੰ ਕਿਹਾ ਤੁਸੀਂ ਥੋੜ੍ਹੀ ਬਹੁਤੀ ਮੱਕੀ ਖਾਣੀ ਸ਼ੁਰੂ ਕਰੋ।
ਭਾਜੀ ਇੱਕ ਸੌ ਤੇਤੀ ਸਾਲ ਉਮਰ ਬਹੁਤ ਹੁੰਦੀ ਆ, ਕਿੰਨੇ ਜੰਗਲ 'ਚ ਬਿਨਾਂ ਖਾਣ ਪੀਣ ਤੋਂ ਰਹਿ ਕੇ ਇੱਕ ਸੌ ਤੇਤੀ ਸਾਲ, ਫਿਰ ਭਗਤੀ ਕਰਨੀ ਬਹਿ ਕੇ, ਹਨਾ ਜੀ, ਤੇ ਉਹ ਵੀ ਗੁਫਾ ਦੇ ਵਿੱਚ।
ਬਹੁਤ ਹੁੰਦੀ ਜੀ, ਬਹੁਤ ਹੁੰਦੀ ਹੈ ਰਹਿਣਾ। ਹਾਂਜੀ, ਰਹਿਣਾ ਬਿਲਕੁਲ ਜੀ, ਭਗਤੀ ਕਰਨੀ ਹੈ। ਹਾਂਜੀ, ਹਾਂ, ਵਿੱਚ।
ਬਹੁਤ।
ਨਾ ਉੱਥੇ ਉਹ ਪੈਸਾ ਚੜ੍ਹਨ ਦਿੰਦੇ ਸੀ।
ਇਹ ਭਾਜੀ ਸਾਨੂੰ ਨਾ ਪਤਾ ਲੱਗਾ ਸੀ ਇੱਥੇ ਕਿ ਮਹਾਪੁਰਸ਼ ਗੁਫਾ ਦੇ ਵਿੱਚ ਇਹ ਵਗੈਰਾ ਹੈਗੇ ਆ, ਕਿਉਂਕਿ ਗੁਫਾ ਦੇ ਵਿੱਚ ਹਜੇ ਤੱਕ ਵੀ ਦੇਖੋ ਮਿੱਟੀ ਉਦਾਂ ਹੀ ਆ, ਜੜ੍ਹਾਂ ਆ, ਬੋਹੜ ਦੀਆਂ ਜੜ੍ਹਾਂ ਆ, ਪਿੱਪਲ ਦੀਆਂ ਜੜ੍ਹਾਂ ਆ।
ਹਾਂਜੀ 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 ਤੇਤੀ ਸਾਲ, ਇੱਕ ਸੌ ਤੇਤੀ।
ਇੱਕ ਸੌ ਤੇਤੀ ਸਾਲ, ਇੱਕ ਸੌ ਤੇਤੀ ਸਾਲ ਦੋਸਤੋ, ਮਤਲਬ ਇੱਥੇ ਭਗਤੀ ਕੀਤੀ ਇਹਨਾਂ ਨੇ।
ਹਾਂਜੀ, ਹਾਂਜੀ, ਭਗਤੀ ਕੀਤੀ ਜੀ ਉਹਨੇ।
ਤੇ ਜਿਹੜੀਆਂ ਕਿੱਥੇ ਚਲਾ ਗਏ, ਉਸ ਤੋਂ ਬਾਅਦ ਫਿਰ ਇਹ ਸਾਧੂ ਆਏ ਇੱਥੇ।
ਜੰਗਲ ਪਤਾ ਨਹੀਂ ਜੀ ਕਿੱਧਰ ਚਲ ਗਏ, ਕਿੱਧਰ ਨਹੀਂ। ਹਾਂਜੀ, ਫੇਰ ਆਏ ਇਹ।
ਅੱਛਾ ਜੀ,
ਕਠ ਪਹਿਲਾਂ ਰਹਿੰਦੇ ਸੀ ਇਹ ਕਠਾਰ।
ਇਕਾਂਤ ਜੰਗਲ ਚ ਆ ਗਏ।
ਹਾਂਜੀ ਹਾਂਜੀ,
ਭਾਜੀ ਬਾਕੀ ਗੱਲ ਸੱਚ ਹੈ, ਕਹਿੰਦੇ ਸ਼ੇਰ ਚੀਤੇ ਵੀ ਮੱਥਾ ਟੇਕਣ ਆਉਂਦੇ ਸੀਗੇ।
ਹੈਗੇ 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 ਆ ਜੀ, ਹੈਗੇ। ਸਵੇਰ ਨੂੰ ਪੈੜਾਂ ਦੇਖਣੀਆਂ ਸੀ ਲੱਗੀਆਂ ਵਾ,
ਹੁਣ ਵੀ
ਅੱਛਾ ਜੀ,
ਗੇਟ ਦੇ ਮੂਹਰੇ ਪੈੜਾਂ ਹੋਣੀਆਂ ਲੱਗੀਆਂ।
ਬਹੁਤ ਘੁੰਮਦੀਆਂ।
ਜਿੱਦਾਂ ਜਿੱਦਾਂ ਨਾ ਅਸੀਂ ਅੱਗੇ ਜਾਂਦੇ ਪਏ ਆ, ਉੱਦਾਂ ਉੱਦਾਂ ਨਾ ਪੈੜਾਂ ਜਾਨਵਰਾਂ ਦੀਆਂ ਜ਼ਿਆਦਾ ਦਿਖਦੀਆਂ ਪਈਆਂ ਆ। ਵੀ ਜਾਨਵਰ ਕੋਈ ਉੱਪਰ ਨੂੰ ਚੜ੍ਹਿਆ ਹੋਆ, ਹੋ ਸਕਦਾ ਇਹ ਸਾਂਭਰ ਹੋਆ, ਕਿਉਂਕਿ ਆਪਾਂ ਨੂੰ ਬਹੁਤ ਟਾਈਮ ਹੋ ਗਿਆ ਜੰਗਲਾਂ 'ਚ। ਲੋ ਦੋਸਤੋ, ਖੂਹ ਤਾਂ ਮਿਲ ਗਿਆ ਸਾਨੂੰ, ਇਹ ਖੂਹ ਆ ਜੀ। ਚਲੋ ਕੋਈ ਨਹੀਂ। ਰੀਜ਼ਨ ਬਹੁਤ ਜੰਗਲੀ ਏਰੀਆ ਆ ਇਹ ਜਿੱਥੇ ਜਾ ਰਹੇ ਆ, ਤੇ ਚੈਨਲ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਚਲੋ ਦੋਸਤੋ ਕਰਾਉਂਦੇ। ਤੇ ਤੁਸੀਂ ਦੇਖ ਲਓ ਹਜੇ ਤੱਕ ਵੀ ਨਾ ਮਿੱਟੀ ਹੈਗੀ ਆ ਇਹ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ, ਅੱਜ ਲੈ ਕੇ ਆਇਆ ਇੱਕ ਨਵਾਂ ਬਲੌਗ। ਦੋਸਤੋ ਅਸੀਂ ਅੱਜ ਹੁਸ਼ਿਆਰਪੁਰ ਦੇ ਡਿਸਟ੍ਰਿਕਟ ਦੇ ਪਿੰਡ ਜੀਜੋ 'ਚ ਖੜੇ ਆ। ਬਹੁਤ ਪੁਰਾਣਾ ਸ਼ਹਿਰ ਹੁੰਦਾ ਸੀ, ਵਪਾਰੀਆਂ ਦਾ ਸ਼ਹਿਰ ਹੁੰਦਾ ਸੀ ਜੀਜੋ। ਅੱਜ ਇਹਦੀ ਰੌਣਕ ਘਟ ਚੁੱਕੀ ਆ। ਜੀਜੋ ਦੇ ਪੇੜੇ ਬਹੁਤ ਮਸ਼ਹੂਰ ਹੋਏ ਆ। ਪੁਰਾਣਾ ਬੱਸ ਇੱਥੇ ਸਟੇਸ਼ਨ ਹੁੰਦਾ ਸੀ, ਰੇਲਵੇ ਸਟੇਸ਼ਨ। ਜਿਹੜਾ ਅੱਜ ਦਾ ਬਲੌਗ ਵਾ, ਇਹ ਬਲੌਗ ਇੱਕ ਮਹਾਪੁਰਸ਼ਾਂ ਦਾ ਆ। ਜੰਗਲ ਦੇ ਵਿੱਚ ਇੱਕ ਸੌ ਪੈਂਤੀ ਸਾਲ ਦੇ ਮਹਾਪੁਰਸ਼ ਰਹਿੰਦੇ ਆ, ਖਰੇ ਇੱਕ ਸੌ ਤੀਹ ਇੱਕ ਸੌ ਪੈਂਤੀ ਸਾਲ ਦੇ ਆ, ਤਪੱਸਿਆ ਕਰ ਰਹੇ ਆ ਜੰਗਲ ਦੇ ਵਿੱਚ, ਗੁਫਾ ਦੇ ਵਿੱਚ ਰਹਿ ਕੇ। ਸਾਨੂੰ ਗੱਲ ਪਤਾ ਲੱਗੀ ਸੀ, ਅਸੀਂ ਆਪ ਬਹੁਤ ਹੈਰਾਨ ਹੋਏ ਸੀ ਕਿ ਅੱਜ ਕੱਲ੍ਹ ਕਲਯੁੱਗ ਦੇ ਵਿੱਚ ਵੀ ਇੰਨੇ ਮਹਾਪੁਰਸ਼ ਹੈਗੇ ਆ ਇੱਕ ਸੌ ਤੀਹ ਪੈਂਤੀ ਸਾਲ ਦੇ, ਜਿਨ੍ਹਾਂ ਨੇ ਮੋਹ ਮਾਇਆ ਛੱਡ ਕੇ ਜੰਗਲ 'ਚ ਆਪਣਾ ਆਸਰਾ ਲਾਇਆ ਹੋਇਆ, ਓਟ ਆਸਰਾ ਲਾਇਆ ਹੋਇਆ ਆ। ਤੁਸੀਂ ਆਲੇ ਦੁਆਲੇ ਚੈੱਕ ਕਰ ਲਓ, ਇੱਥੋਂ ਜੰਗਲ ਦਾ ਰਸਤਾ ਸਟਾਰਟ ਹੋ ਗਿਆ ਆ ਤੇ ਜੰਗਲ ਦਾ ਰਸਤਾ ਤਕਰੀਬਨ ਚਾਰ ਤੋਂ ਪੰਜ ਕਿਲੋਮੀਟਰ ਦੂਰ ਦਾ ਆ। ਤੇ ਉਹ ਰਸਤੇ 'ਚ ਜਾਂਦੇ ਜਾਂਦੇ ਅਸੀਂ ਤੁਹਾਨੂੰ ਵਧੀਆ ਵਧੀਆ ਜਿਹੜੇ ਵਿਊ ਦਿਖਾਵਾਂਗੇ ਰਸਤੇ ਦੇ ਵਿੱਚ। ਜਾਮ ਜਾਨਵਰ ਬਹੁਤ ਆ ਇੱਥੇ ਰਸਤੇ ਦੇ ਵਿੱਚ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਤੁਸੀਂ ਦੱਸਦੇ ਵੀ ਹੋ, ਤੁਹਾਡਾ ਧੰਨਵਾਦ। ਮੇਰੇ ਬਾਹਰਲੇ ਜਿਹੜੇ ਵੀਰ ਆ ਦੇਖਦੇ ਹੋ ਆ, ਉਹਨਾਂ ਨੂੰ ਆਪਾਂ ਇਹ ਇਲਾਕਾ ਦਿਖਾ ਰਹੇ ਜਿਹੜੇ ਆਪਣੇ ਬਹੁਤ ਚਿਰ ਤੋਂ ਪੰਜਾਬ ਛੱਡ ਕੇ ਗਏ ਹੋ ਆ। ਇਹ ਜੀਜੋ ਦਾ ਇਲਾਕਾ ਆ ਦੋਸਤੋ। ਬਾਕੀ ਨਵੇਂ ਜੁੜੇ ਹੋ, ਚੈਨਲ ਨੂੰ ਸਬਸਕ੍ਰਾਈਬ ਸ਼ੇਅਰ ਕਰਕੇ ਜ਼ਰੂਰ ਕਰਿਆ ਕਰੋ, ਕਮੈਂਟ ਦੱਸਿਆ ਕਰੋ ਅੱਗੇ ਜਾ ਕੇ। ਧੰਨਵਾਦ।
ਆਤਾ ਇੱਥੋਂ ਤੇ ਜਿਹੜੇ ਬਾਬਾ ਜੀ ਆ ਉਹ ਅੱਗੇ ਮਿਲਣਗੇ ਤੇ ਬਾਕੀ ਜਾ ਕੇ ਦੇਖਦੇ ਆ ਕੀ ਉਹਨਾਂ ਦੀ ਜਗ੍ਹਾ ਆ। ਕਹਿੰਦੇ ਗੁਫਾ ਦੇ ਵਿੱਚ ਰਹਿੰਦੇ ਆ ਤੇ ਬਾਕੀ ਗੱਲਬਾਤ ਕਰਾਂਗੇ ਜਾ ਕੇ ਜੇ ਕੋਈ ਮਿਲਿਆ ਤਾਂ। ਤੇ ਦੋਸਤੋ, ਇਹ ਜੇਜੋਂ ਦੇ ਜੰਗਲ ਵਾ, ਇਹ ਸਾਰਾ ਹੀ ਏਰੀਆ ਜੇਜੋਂ ਦਾ ਆ। ਤੇ ਜਦੋਂ ਅਸੀਂ ਮਾਲਪੁਰ ਤੋਂ ਆਉਂਦੇ ਆ, ਤਕਰੀਬਨ ਪੰਦਰਾਂ ਕਿਲੋਮੀਟਰ ਏਰੀਆ ਮਾਲਪੁਰ ਤੋਂ ਜੇਜੋਂ ਦਾ ਆ। ਤੇ ਉੱਤੋਂ ਜਾ ਕੇ ਤੁਸੀਂ ਕਿਸੇ ਨੂੰ ਪੁੱਛ ਲਿਓ ਬਾਈ ਵਾਲਾ ਜਾਣਾ ਆ, ਜੰਗਲ ਦੇ ਵਿੱਚ ਇਹ ਮਹਾਂਪੁਰਸ਼ ਰਹਿੰਦੇ ਆ ਜਿਨ੍ਹਾਂ ਦੀ ਉਮਰ ਇੱਕ ਸੌ ਤੀਹ ਸਾਲ ਵਾ ਤੇ ਕਹਿੰਦੇ ਗੁਫਾ ਦੇ ਵਿੱਚ ਰਹਿ ਕੇ ਭਗਤੀ ਕਰਦੇ ਆ ਤੇ ਉਹਨਾਂ ਨੇ ਆਪਣਾ ਇੱਕ ਉੱਥੇ ਮੰਦਿਰ ਬਣਾਇਆ ਹੋਇਆ, ਮੋਹ ਮਾਇਆ ਤੋਂ ਬਿਲਕੁਲ ਬਹੁਤ ਦੂਰ ਵਾ। ਚਲੋ ਦੋਸਤੋ, ਚੱਲਦੇ ਆ, ਬਣੇ ਰਹੋ ਵੀਡੀਓ ਨਾਲ। ਜਾਣੇ ਤਾਂ ਵੀਡੀਓ ਬਣਾਈ ਆ ਬਸ, ਧੁੱਪ ਵੱਲ ਨੂੰ ਨੀ ਮੂੰਹ ਕਰੀਦਾ ਹੁੰਦਾ ਇਹਦਾ। ਸਾਨੂੰ ਦੋਸਤੋ ਇੱਕ ਉੱਥੇ ਅਸੀਂ ਇਹ ਚਾਹ ਪੀਂਦੇ ਪਏ ਸੀ, ਉੱਥੇ ਇੱਕ ਭਾਜੀ ਸੀਗੇ, ਸਾਨੂੰ ਉਹ ਮਿਲੇ ਸੀ। ਉਹ ਸਾਨੂੰ ਕਹਿੰਦੇ ਕਿ ਇਹ ਮਹਾਂਪੁਰਸ਼ਾਂ ਦੀ ਇੰਨੀ ਗੁਣਤਾ ਆ, ਕਹਿੰਦੇ ਜੱਜ, ਵਕੀਲ ਕੀ, ਡਾਕਟਰ ਕੀ, ਹਿਮਾਚਲ ਦੇ ਬਹੁਤ ਲੋਕੀ ਆਉਂਦੇ ਆ, ਕਿਉਂਕਿ ਨਾਲ ਹੀ ਦੋ ਕਿਲੋਮੀਟਰ ਤੋਂ ਬਾਅਦ ਹਿਮਾਚਲ ਸ਼ੁਰੂ ਹੋ ਜਾਂਦਾ। ਪਰ ਇਹ ਜਿਹੜਾ ਜੰਗਲ ਵਾ ਇਹ ਪੰਜਾਬ ਦੇ ਵਿੱਚ ਹੀ ਪੈਂਦਾ ਆ। ਤੇ ਦੇਖ ਲਓ, ਇਹ ਰਸਤਾ ਜਾਂਦਾ ਆ ਅੱਗੇ ਨੂੰ। ਠੀਕ ਆ ਦੋਸਤੋ, ਇਹ ਮੰਦਿਰ ਤੋਂ ਜਾਣ ਤੋਂ ਪਹਿਲਾਂ ਸਾਨੂੰ ਇੱਥੇ ਭਾਜੀ ਹੁਣੀ ਮਿਲੇ ਆ, ਇਹਨਾਂ ਨਾਲ ਗੱਲਬਾਤ ਕਰਦੇ ਆ। ਇਸ ਪਿੰਡ ਦੇ ਵਾਸੀ ਆ, ਜਿਹੜੇ ਮਹਾਂਪੁਰਸ਼ ਉੱਥੇ ਹੈਗੇ ਆ, ਰਹਿੰਦੇ ਆ, ਉਹਨਾਂ ਦੀ ਕਿੰਨੀ ਉਮਰ ਵਾ। ਇਹ ਭਾਜੀ ਸਤਿ ਸ਼੍ਰੀ ਅਕਾਲ ਜੀ।
ਇੱਕ ਸਤਿ ਸ੍ਰੀ ਅਕਾਲ ਜੀ।
ਇਹ ਭਾਜੀ ਸਾਨੂੰ ਨਾ ਪਤਾ ਲੱਗਾ ਸੀ ਇੱਥੇ ਕਿ ਮਹਾਂਪੁਰਸ਼ ਗੁਫਾ ਦੇ ਵਿੱਚ, ਇਹ ਮਤਲਬ ਇੱਥੇ ਇੰਨਾ ਕਹਿੰਦੇ ਖਤਰਨਾਕ ਜੰਗਲ ਆ, ਬਾਘ ਬੂਗ ਵੀ ਹੈਗੇ ਆ।
ਹਾਂਜੀ ਹਾਂ ਹਾਂਜੀ ਹਾਂਜੀ। ਬਾਘ ਵੈ ਚੀਤੇ ਹੈ,
ਇਹ ਗੱਲ ਸੱਚਾਈ ਆ ਭਾਜੀ?
ਸੱਚੀ ਹੈ।
ਸਚਾਈ ਹੈ, ਸਚਾਈ। ਇੱਥੇ ਜਾਨਵਰ ਬਹੁਤ ਮਾਰੇ ਜਾਨਵਰਾਂ ਨੇ, ਬਾਘ ਚੀਤੇ ਨੇ ਜਾਨਵਰ ਬਹੁਤ ਮਾਰੇ, ਬੜੇ ਬੜੇ ਬਾਰਾਂ ਸਿੰਘੇ ਇੱਦਾਂ ਦੀਆਂ, ਸ਼ੰਬਰ ਬਹੁਤ ਮਾਰੇ ਇੱਦਾਂ ਦੇ, ਪਰ ਉਹ ਨਹੀਂ ਜੀ ਡਰੇ ਮੰਨੇ ਹੈ ਹੀ ਨਹੀਂ।
ਅੱਛਾ ਜੀ, ਅੱਛਾ ਜੀ, ਸਾਂਬਰ, ਅੱਛਾ ਜੀ, ਠੀਕ ਹੈ ਜੀ, ਅੱਛਾ ਜੀ,
ਨਾਲੇ ਸਾਧੂ ਸੀ ਉਹ, ਸਵਾਧੂ ਨਹੀਂ ਸੀ।
ਅੱਛਾ ਜੀ।
ਹਾਂਜੀ, ਸਾਧੂ ਸੀ ਉਹ।
ਜਿੱਦਾਂ
ਭਾਜੀ ਬਾਕੀ ਉਮਰ ਕਹਿੰਦੇ ਇੱਕ ਸੌ ਤੀਹ ਪੈਂਤੀ ਸਾਲ, ਇੱਕ ਸੌ ਤੇਤੀ ਸਾਲ, ਇੱਕ ਸੌ ਤੇਤੀ ਸਾਲ ਦੋਸਤੋ, ਮਤਲਬ ਇੱਥੇ ਭਗਤੀ ਕੀਤੀ ਇਹਨਾਂ ਨੇ।
ਤੇਤੀ ਸਾਲ, ਇੱਕ ਸੌ ਤੇਤੀ। ਹਾਂਜੀ ਹਾਂਜੀ, ਭਗਤੀ ਕੀਤੀ ਜੀ ਉਹਨੇ।
ਤੇ ਜਿਹੜੀਆਂ ਗੁਫਾਵਾਂ ਆ ਇੱਥੇ,
ਉਹ ਇੱਥੇ ਇੱਕ ਰਹਿੰਦਾ ਸੀ ਜੀ ਨਾਗਾ ਸਾਧੂ, ਸਾਧੂ ਉਹਨਾਂ ਨੇ ਪੱਟੀਆਂ ਮਾਰੀਆਂ ਗੁਫਾਵਾਂ।
ਅੱਛਾ ਜੀ, ਗੁਫਾਵਾਂ, ਅੱਛਾ ਜੀ,
ਉਹ ਤਾਂ ਸ਼ਹਿਰ ਨੂੰ ਆਉਂਦੇ ਹੀ ਨਹੀਂ ਸੀਗੇ, ਜਾਓ ਜੰਗਲ 'ਚ ਖਾਣਾ ਖਾ ਲੈਣਾ।
ਅੱਛਾ ਜੀ, ਅੱਛਾ ਜੀ, ਬਿਨਾਂ ਖਾਣ ਪੀਣ ਤੋਂ ਰਹਿੰਦੇ ਸੀਗੇ।
ਹਾਂ ਹਾਂ ਜੀ, ਹਾਂ ਹਾਂ।
ਅੱਛਾ ਜੀ।
ਉਹ ਫਿਰ ਚਲ ਗਏ ਸੀ ਛੱਡ ਕੇ।
ਅੱਛਾ ਜੀ, ਨਾਗਾ ਸਾਧੂ ਜੀ।
ਉਹ ਉਹ ਅੱਡਾ ਹੋਈ ਸੀ ਉੱਥੇ ਪਾਣੀ ਹੈ ਬੋੜੀ ਸੀਗਾ।
ਅੱਛਾ ਜੀ।
ਇੱਥੇ ਦਾ ਇੱਕ ਲਾਲਾ ਜਾਂਦਾ ਹੁੰਦਾ ਸੀ, ਤਾਂ ਉਹਨੂੰ ਜਾ ਕੇ ਨਾ ਅੰਦਰ ਬਾਹਰ ਜਾ ਕੇ ਬੋੜੀ 'ਚ ਹੱਥ ਧੋਣੇ।
ਜੀ। ਅੱਛਾ ਜੀ।
ਉਹਨੇ ਤਾਂ ਮੈਂ ਕਿਹਾ ਵੀ ਇਹ ਕੰਮ ਨਾ ਤੂੰ ਕਰਿਆ ਕਰ, ਵੀ ਪਾਣੀ ਲੈ ਲਓ, ਵੱਖ ਜਾ ਕੇ ਧੋ, ਵਿੱਚ ਪਾਣੀ ਨਾ ਖਰਾਬ ਕਰ।
ਅੱਛਾ ਜੀ।
ਉਹ ਮੰਨੇ ਨਹੀਂ। ਇਹਦੀ ਆ ਗਿਆ ਫੇਰ ਸਵੇਰ ਨੂੰ ਉਹ ਸਾਧੂ ਦਾ ਇੱਥੇ ਮਾਰਿਆ ਫਿਰ ਉਹਦੇ, ਉਹਨੇ ਏਦਾਂ ਹੱਥ ਕਰ ਲਏ, ਏਦਾਂ ਹੱਥ ਵੱਢ ਹੋ ਗਿਆ ਉਹਦਾ।
ਅੱਛਾ ਜੀ। ਅੱਛਾ ਜੀ।
ਬਸ ਫਿਰ ਉਹਨੇ ਦੇਖਿਆ ਵੀ ਬੰਦੇ ਹੁਣ ਲੈ ਕੇ ਆ ਜਾਣਾ ਸ਼ਹਿਰੋਂ। ਫਿਰ ਉਹ ਛੱਡ ਕੇ ਜੰਗਲੋਂ ਜੰਗਲ ਪਤਾ ਨਹੀਂ ਕਿੱਧਰ ਚਲ ਗਏ ਕਿੱਧਰ ਨਹੀਂ।
ਜੀ। ਕਿੱਥੇ ਚਲਾ ਗਿਆ?
ਹਾਂਜੀ।
ਉਸ ਤੋਂ ਬਾਅਦ ਫਿਰ ਇਹ ਸਾਧੂ ਆਏ ਇੱਥੇ।
ਫਿਰ ਆਏ ਇਹ ਕਠ ਪਹਿਲਾਂ ਰਹਿੰਦੇ ਸੀ ਇਹ ਕਠਾਰ, ਕਠਾਰ ਤੇ ਫਿਰ ਆਏ ਇੱਥੇ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਹਾਂਜੀ, ਇੱਥੇ ਬਹੁਤ ਚਿਰ ਰਹੇ।
ਕਠਾਰ ਵੀ ਨਾ ਲੋਕ ਤੰਗ ਲੱਗ ਪਏ ਤੇ ਕਰਨ।
ਤੰਗ ਕਰਨ ਲੱਗ ਪਏ ਸੀ।
ਅੱਛਾ ਜੀ।
ਹਾਂ
ਹਾਂਜੀ ਹਾਂਜੀ।
ਫਿਰ ਆਪਣੇ ਇਕਾਂਤ ਜੰਗਲ ਚ ਆ ਗਏ।
ਹਾਂਜੀ ਹਾਂਜੀ।
ਭਾਜੀ ਬਾਕੀ ਗੱਲ ਸੱਚ ਹੈ, ਕਹਿੰਦੇ ਸ਼ੇਰ ਚੀਤੇ ਵੀ ਮੱਥਾ ਟੇਕਣ ਆਉਂਦੇ ਸੀਗੇ।
ਹੈਗੇ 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 ਆ ਜੀ, ਹੈਗੇ। ਸਵੇਰ ਨੂੰ ਪੈੜਾਂ ਦੇਖਣੀਆਂ ਸੀ ਲੱਗੀਆਂ ਵਾ,
ਹੁਣ ਵੀ
ਅੱਛਾ ਜੀ।
ਗੇਟ ਦੇ ਮੂਹਰੇ ਪੈੜਾਂ ਹੋਣੀਆਂ ਲੱਗੀਆਂ ਵਾ।
ਬਹੁਤ ਘੁੰਮਦੀਆਂ
ਅੱਛਾ ਜੀ।
ਹਾਂ ਹਾਂ,
ਠੀਕ। ਅੱਛਾ ਜੀ, ਕਹਿੰਦੇ ਬਹੁਤ ਕਰਨੀ ਵਾਲੇ।
ਬਹੁਤ।
ਬਹੁਤ ਤੇ ਕਿਆ ਹੀ ਬਾਤ ਹੈ ਜੀ ਉਹਨਾਂ ਦੀ।
ਅੱਛਾ ਜੀ।
ਹਾਂ, ਮਿਹਰ ਕਮਾਈ।
ਅੱਛਾ ਜੀ।
ਹਾਂ,
ਬੰਦੇ ਨੂੰ ਆਪਣੀ ਗੱਲੀ ਗੱਲੀ ਹੇਠ ਵਿੱਚ ਗੱਲ ਸਮਝਾ ਦਿੰਦੇ ਸੀ
ਸਮਝਾ ਦਿੰਦੇ ਸੀਗੇ।
ਅੱਛਾ ਜੀ।
ਹਾਂ
ਵੀ ਆਹ ਕੰਮ ਇੱਦਾਂ ਹੋਣਾ ਹੈ, ਬੰਦਾ ਸਮਝ ਲੈਂਦਾ ਬੰਦਾ ਵੀ ਮੈਨੂੰ ਕਿਆ ਕਹਿੰਦੇ ਆ।
ਹਾਂ,
ਠੀਕ ਹੈ ਜੀ।
ਇੱਦਾਂ ਉਹਨਾਂ ਦੇ ਇੱਦਾਂ ਸੀਗੀ, ਉਹ ਰੋਟੀ ਵੀ ਨਹੀਂ ਜਿੱਦਾਂ ਖਾਂਦੇ ਸੀਗੇ।
ਅੱਛਾ ਜੀ।
ਜਿਸ ਵੇਲੇ ਫਿਰ ਉਹ ਜ਼ਿਆਦਾ ਜਿੱਦਾਂ ਬਜ਼ੁਰਗ ਹੋਏ, ਢਿੱਲੇ ਜਿਹੇ ਹੋ ਗਏ ਨਾ, ਫਿਰ ਡਾਕਟਰ ਨੇ ਉਹਨਾਂ ਨੂੰ ਕਿਹਾ ਤੁਸੀਂ ਥੋੜ੍ਹੀ ਬਹੁਤੀ ਰੋਟੀ ਖਾਣੀ ਸ਼ੁਰੂ ਕਰੋ।
ਹਾਂਜੀ। ਭਾਜੀ ਇੱਕ ਸੌ ਤੇਤੀ ਸਾਲ ਉਮਰ ਬਹੁਤ ਹੁੰਦੀ ਆ।
ਬਹੁਤ ਹੁੰਦੀ ਜੀ, ਬਹੁਤ ਹੁੰਦੀ ਹੈ।
ਕਿੰਨੇ ਜੰਗਲ 'ਚ ਬਿਨਾਂ ਖਾਣ ਪੀਣ ਤੋਂ ਰਹਿ ਕੇ ਇੱਕ ਸੌ ਤੇਤੀ ਸਾਲ, ਫਿਰ ਭਗਤੀ ਕਰਨੀ ਬਹਿ ਕੇ, ਹਨਾ ਜੀ, ਤੇ ਉਹ ਵੀ ਗੁਫਾ ਦੇ ਵਿੱਚ।
ਰਹਿਣਾ, ਹਾਂਜੀ, ਰਹਿਣਾ ਬਿਲਕੁਲ ਜੀ, ਭਗਤੀ ਕਰਨੀ ਹੈ। ਹਾਂਜੀ ਹਾਂ, ਵਿੱਚ
ਬਹੁਤ।
ਨਾ ਉੱਥੇ ਉਹ ਪੈਸਾ ਚੜ੍ਹਨ ਦਿੰਦੇ ਸੀਗੇ।
ਅੱਛਾ ਜੀ।
ਜਿੱਦਾਂ ਤੁਸੀਂ ਚੱਲ ਗਏ, ਤੁਹਾਡੇ ਤੋਂ ਪੈਸੇ ਲੈਣੇ ਨਹੀਂ ਇੱਦਾਂ। ਹੁਣ ਤੁਸੀਂ ਨਾ ਮੰਨ ਲਿਆ ਪੰਜਾਹ ਹਜ਼ਾਰ ਹੋਇਆ, ਲੱਖ ਹੋਇਆ, ਤੁਸੀਂ ਉਹਨਾਂ ਦੇ ਇੱਦਾਂ ਥੱਲੇ ਰੱਖਿਆ ਨੇ।
ਜੀ।
ਉਹਨਾਂ ਨੇ ਜਦੋਂ ਦੇਖਣਾ ਉਹਨੇ ਕੋਈ ਬੰਦਾ ਆਉਣਾ, ਉਹਨੂੰ ਕਹਿਣਾ ਚੱਕ ਇਹਨੂੰ, ਚੱਕ ਲੈ ਪੈਸਿਆਂ ਨੂੰ।
ਉਠਾ ਲਓ।
ਉਹਨਾਂ ਦੇ ਕਰਿਸ਼ਮੇ ਤਾਂ ਅਸੀਂ ਆਪਣੀ ਅੱਖੀਂ ਬਹੁਤ ਦੇਖੇ ਵੇ।
ਉਹ ਹੱਥ ਨਹੀਂ ਲਾਉਂਦੇ ਸੀ ਪੈਸੇ।
ਅੱਛਾ ਜੀ।
ਹਾਂਜੀ।
ਹਾਂ।
ਠੀਕ ਹੈ ਜੀ।
ਉਹਨਾਂ ਦੇ ਤਾਂ ਇੱਕ ਵਾਰੀ ਨਾ ਜੀ ਉਹ ਬਿਮਾਰ ਹੋ ਗਏ।
ਜੀ।
ਉਹਨਾਂ ਦੇ ਬਿਮਾਰ ਹੋ ਗਏ ਤਾਂ ਮੇਰੇ ਨਾਲ ਇੱਥੇ ਡਾਕੀਆ ਹੈ, ਲਾਡੀ ਹੈ ਜੀ।
ਅੱਛਾ ਜੀ।
ਉਹ ਕਹਿੰਦਾ ਮੇਰੇ ਨਾਲ ਚੱਲ ਪਈ, ਸੰਤਾਂ ਦੇ ਉੱਥੇ ਰੁਕਣਾ ਹੋਸਪਿਟਲ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਚੱਲ ਪੈਂਦੇ।
ਜੀ।
ਗਏ ਤੇ ਕੀ ਦਿਨ ਸੀ, ਲੋਹੜੀ ਵਾਲਾ ਦਿਨ ਸੀ ਉਹ।
ਅੱਛਾ ਜੀ।
ਲੋਹੜੀ ਵਾਲਾ ਉਹ ਦਿਨ ਛੁੱਟੀ ਹੋਣੀ ਸੀ ਉਹਨਾਂ ਨੂੰ। ਛੁੱਟੀ ਹੋਈ, ਸੰਤਾਂ ਨੇ ਇਹ ਕਿਹਾ ਵੀ ਆਪਣੇ ਨਾ ਸਟਾਫ ਦੇ ਮੈਂਬਰ ਸੱਦ ਲਓ ਵੀ ਲੋਹੜੀ ਦੇ ਦਈਏ, ਜਿੱਦਾਂ ਨਰਸਾਂ ਜਾਂ ਹੋਰ ਐਰਾ ਵਗੈਰਾ।
ਅੱਛਾ ਜੀ। ਹਾਂਜੀ।
ਅਤੇ ਉਹਨਾਂ ਨੇ ਸੱਦੇ ਅਤੇ ਸੰਤਾਂ ਨੇ ਆਪਣੇ ਬੈੱਡ ਦੀ ਚਾਦਰ ਚੱਕੀ ਜਿੱਥੇ ਪਏ ਸੀਗੇ, ਕਿਸੇ ਨੂੰ ਹਜ਼ਾਰ, ਕਿਸੇ ਨੂੰ ਪੰਜ ਸੌ, ਕਿਸੇ ਨੂੰ ਹਜ਼ਾਰ, ਕਿਸੇ ਨੂੰ ਪੰਜ ਸੌ। ਅਤੇ ਅਸੀਂ ਕਿਹਾ ਵੀ ਸੰਤਾਂ ਕੋਲ ਪੈਸੇ ਤਾਂ ਹੈ ਨਹੀਂ ਸੀਗੇ ਵੀ ਕਿੱਥੋਂ ਆਏ। ਚਲੋ ਛੁੱਟੀ ਹੋਈ ਅਤੇ ਸੰਤਾਂ ਨੂੰ ਬਾਹਰ ਗੱਡੀ 'ਚ ਬਿਠਾ ਲਿਆ। ਮੁੜ ਕੇ ਸਾਡਾ ਵਹਿਮ ਵੀ ਚਾਦਰ ਚੱਕ ਕੇ ਦੇਖੀਏ, ਜਦ ਚੱਕ ਕੇ ਦੇਖਿਆ ਤਾਂ ਕੁਛ ਵੀ ਹੈ ਨਹੀਂ।
ਅੱਛਾ ਜੀ।
ਹਾਂਜੀ। ਅਤੇ ਇੱਕ ਵਾਰੀ ਉਹਨਾਂ ਦੀ ਕੁਟੀਆ 'ਚ ਇੱਦਾਂ ਹੋਈ, ਕੋਈ ਨਿਆਣਾ ਸੀਗਾ ਜੀ, ਉਹ ਨਾ ਕੁਟੀਆ 'ਚੋਂ ਅਲਮਾਰੀ 'ਚ ਪੇੜੇ ਪਏ ਸੀਗੇ, ਉਹ ਚੱਕ ਕੇ ਦੇਈ ਜਾਣ, ਚੱਕ ਕੇ ਦੇਈ ਜਾਣ।
ਜੀ। ਜੀ।
ਅਤੇ ਉਹ ਨਿਆਣਾ ਇੱਕ ਹੋਰ ਆਇਆ ਸੀਗਾ, ਜਿੱਦਾਂ ਕਿ ਰੱਖ ਲਓ ਵੀ ਕਿਸੇ ਮਨ 'ਚ ਵਹਿਮ ਪੈ ਜਾਂਦਾ, ਮੰਦ ਬੁੱਧੀ।
ਹਾਂਜੀ ਹਾਂਜੀ ਜੀ।
ਉਹ ਕਹਿੰਦਾ ਵੀ ਵਹਿਮ ਕੱਢਣਾ। ਜਾਂ ਜਾ ਕੇ ਦੇਖਿਆ ਉੱਥੇ ਕੁਟੀਆ 'ਚ ਅਤੇ ਅਲਮਾਰੀ 'ਚ ਨਾ ਡੱਬਾ ਨਾ ਪੇੜਾ, ਕੁਛ ਵੀ ਹੈ।
ਅੱਛਾ ਜੀ।
ਇਹ ਸੰਤ ਇੱਦਾਂ ਦੇ ਕਰਨੇ ਵਾਲੇ, ਇਹ ਤਾਂ ਨਾ ਬੇਮੌਸਮਾ ਫਲ ਵੀ ਦੇ ਦਿੰਦੇ ਸੀ, ਇੱਦਾਂ ਸੀ।
ਅੱਛਾ ਜੀ।
ਜਿੱਦਾਂ ਅੰਬਾਂ ਦਾ ਮੌਸਮ ਹੈ ਨਹੀਂ ਨਾ, ਕਿਨੇ ਕਹਿ ਤਾ ਮੈਨੂੰ ਅੰਬ ਦੇ ਦਿਓ
ਹਾਂ, ਅੰਬ ਚਾਹੀਦੇ ਆ
ਹਾਂਜੀ।
ਤਾਂ ਉਹ ਅੰਬ ਵੀ ਦੇ ਦਿੰਦੇ।
ਤਾਂ ਉਹ ਅੰਬ ਵੀ ਦੇ ਦਿੰਦੇ ਸੀ।
ਇੱਕ ਬੰਦੇ ਲਾਲੇ ਹੁਸ਼ਿਆਰਪੁਰ ਤੋਂ ਆਉਂਦੇ, ਬਹੁਤ ਤਗੜੇ ਆ, ਉਹਨਾਂ ਦੇ ਸਟੋਰ ਸਟੂਰ ਹੈ
ਅੱਛਾ ਜੀ।
ਹਾਂਜੀ,
ਇੱਥੇ।
ਠੀਕ ਹੈ ਜੀ।
ਉਹ ਜਿੱਦਾਂ ਨਾ ਸੰਤਾਂ ਜਦ ਵੀ ਉਹਨੇ ਗੱਡੀ ਲੈ ਕੇ ਆਉਣਾ, ਉਹਨੇ ਸੰਤਾਂ ਨੂੰ ਕਹਿਣਾ ਵੀ ਤੁਸੀਂ ਸਾਡੇ ਕਿਤੇ ਬਾਬਾ ਆਇਓ ਕਿਤੇ, ਆਇਓ ਕਿਤੇ।
ਆਇਓ,
ਅੱਛਾ ਜੀ।
ਉਹ ਕਿਤੇ ਜਿੱਦਾਂ ਉਹਦੀ ਘਰ ਵਾਲੀ ਸੀਗੀ, ਉਹ ਆਪ ਚਲ ਗਿਆ ਆਪਣੇ ਸਟੋਰ 'ਤੇ, ਘਰ ਵਾਲੀ ਕੋ ਰੂਪ ਧਾਰ ਕੇ ਹੋਰ ਕਿਸੇ ਦਾ ਸੰਤ ਉਹਨਾਂ ਦੇ
ਜੀ।
ਚੱਲ ਗਏ, ਚੱਲ ਗਏ, ਚੱਲ ਗਏ।
ਘਰ ਚਲ ਗਏ।
ਅੱਛਾ ਜੀ।
ਜਦ ਉਹਦੇ ਘਰ ਚਲ ਗਏ ਤਾਂ ਉਹ ਕਹਿੰਦੇ ਵੀ ਮੈਂ ਦੁੱਧ ਪੀਣਾ। ਉਹ ਜਿੱਦਾਂ ਹੁਣ ਤਕੜੇ ਬੰਦੇ ਅੰਦਰ ਬਾੜਦੇ ਨਹੀਂ ਕਿਸੇ ਨੂੰ, ਉਹਨੇ
ਦੁੱਧ ਪੀਣਾ ਕਹਿੰਦੇ,
ਜੀ।
ਦੁੱਧ ਦਾ ਗਲਾਸ ਗਰਮ ਗਰਮ ਫੜਾਤਾ, ਕਹਿੰਦੀ ਬਾਬਾ ਪੀ ਲੈ ਫਟਾਫਟ।
ਫਟਾਫਟ ਪੀ ਲਓ।
ਉਹ ਕਹਿੰਦੀ ਵੀ ਜੇ ਮੇਰਾ ਘਰ ਵਾਲਾ ਗਿਆ ਵੀ ਜਾਂ ਤੇਰੀ ਸ਼ਾਮ ਦੀ ਜਾਂ ਮੇਰੀ ਨਹੀਂ।
ਮੇਰੀ ਹਾਂਜੀ।
ਉੱਥੋਂ ਉਹ ਕਾਹਲੀ ਦਾ ਦੁੱਧ ਪੀ ਕੇ ਨਿਕਲੇ। ਉਹ ਮੁੜ ਕੇ ਆਏ ਇੱਥੇ, ਕਹਿੰਦੇ ਬਾਬਾ ਜੀ ਤੁਸੀਂ ਬੋਲਦੇ ਨਹੀਂ। ਕਹਿੰਦੇ ਬੋਲਣਾ ਕਿਆ ਹੋਇਆ, ਕਹਿੰਦੇ ਕਿਸੇ ਦੇ ਗਏ ਤੇ ਦੁੱਧ ਪੀਤਾ, ਮੂੰਹ ਫੂਕ ਦਿੱਤਾ ਸਾਡਾ, ਵੀ ਜਾਲ ਦਿੱਤਾ ਮੂੰਹ ਸਾਡਾ।
ਅੱਛਾ ਜੀ।
ਵੀ ਉਹ ਫੇਰ ਉਹਨਾਂ ਦਿਮਾਗ 'ਚ ਪਈ ਵੀ ਅਸੀਂ ਤਾਂ ਆਪ ਤਾਂ ਕਹਿੰਦੇ ਸੀ ਵੀ ਤੁਸੀਂ ਆਇਓ, ਵੀ ਉਹ ਰੂਪ ਧਾਰ ਕੇ ਆ ਗਏ।
ਹਾਂ, ਠੀਕ ਹੈ। ਇਹ ਕੀ ਨਾਮ ਸੀ ਸੰਤਾਂ ਦਾ ਜੀ ਇਹ?
ਸਵਾਮੀ ਮਾਧਵਾਨੰਦ ਸੀਗੇ ਜੀ,
ਇਹ ਤਾਂ
ਹਾਂਜੀ, ਸਵਾਮੀ ਮਾਧਵਾਨੰਦ ਜੀ।
ਸਵਾਮੀ ਮਾਧਵਾਨੰਦ। ਹਾਂਜੀ।
ਆਹ ਫੋਟੋ ਦਿਖਾ ਦੇ, ਫੋਟੋ ਦਿਖਾ ਦੇ ਇਹਨਾਂ ਨੂੰ,
ਪ੍ਰੇਮ ਬਾਬੂ ਨੂੰ ਜ਼ਿਆਦਾ ਪਤਾ ਹਜੇ ਅੰਦਰ
ਠੀਕ ਹੈ ਜੀ।
ਫੋਟੋ ਦਿਖਾ ਦੇ।
ਅੰਦਰ ਫੋਟੋ।
ਫੋਟੋ ਹੈਗੀ ਹੈ ਜੀ।
ਕਹਿੰਦੇ ਤੀਵੀਂ ਨੇ ਤੇਰੀ ਨੇ ਗਰਮ ਗਰਮ ਦੁੱਧ ਪਿਲਾ ਕੇ ਸਾਡੇ ਛਾਲੇ ਪਾ ਦਿੱਤੇ।
ਚੱਲ।
ਅੱਛਾ ਜੀ।
ਹੁਣ ਤੀਵੀਂ ਨੂੰ ਵੀ ਯਾਦ ਆ ਗਿਆ, ਕਹਿੰਦੀ ਮਹਾਰਾਜ ਗਲਤੀ ਹੋ ਗਈ, ਮੈਨੂੰ ਕੀ ਪਤਾ ਤੁਸੀਂ ਪਹੁੰਚੇ ਹੋ।
ਅੱਛਾ ਜੀ।
ਹਾਂ, ਭੋਲ ਦੇ ਘਰ ਹੁਸ਼ਿਆਰਪੁਰ।
ਕਿਹਨਾਂ ਦੇ ਘਰ ਗਏ ਸੀਗੇ ਜੀ? ਹੁਸ਼ਿਆਰਪੁਰ। ਅੱਛਾ ਜੀ,
ਹਾਂ।
ਠੀਕ ਹੈ ਜੀ। ਇਹ ਸਾਨੂੰ ਭਾਈ ਸਾਹਿਬ ਹੋਣੀ ਆ, ਪਿੰਡ ਦੇ ਆ, ਤੇ ਸਾਨੂੰ ਨਾਲ ਲੈ ਕੇ ਚੱਲੇ ਆ ਦਰਸ਼ਨ ਕਰਾਉਣ ਵਾਸਤੇ। ਤੇ ਬਾਕੀ ਜੋ ਵੀ ਗੱਲਬਾਤ ਹੋਈ ਬਾਕੀ ਮੰਦਰ ਜਾ ਕੇ ਦੱਸਾਂਗੇ, ਜੋ ਇਹਨਾਂ ਤੋਂ ਪਤਾ ਲੱਗਾ ਹੋਰ। ਤੇ ਪਹਿਲਾਂ ਤੁਸੀਂ ਦੇਖ ਲਿਆ, ਬਾਕੀ ਦਰਸ਼ਨ ਕਰਾਉਂਦੇ ਆ ਖੂਹ ਦੇ ਵੀ ਤੇ ਮਹਾਂਪੁਰਸ਼ਾਂ ਦੀ ਗੁਫਾ ਦੇ ਵੀ। ਚਲੋ ਦੋਸਤੋ ਚੱਲਦੇ ਆ ਅੱਗੇ। ਦੋਸਤੋ ਇਹ ਜੰਗਲ ਦਾ ਰਸਤਾ ਆ, ਤੁਸੀਂ ਦੇਖ ਲਓ ਕਿੰਨੀ ਹੈਰਾਨੀ ਵਾਲੀ ਗੱਲ ਆ। ਇੱਕ ਰਸਤਾ ਇਹ ਕੱਚਾ ਆ, ਇੱਥੋਂ ਅੱਗੇ ਖੂਹ ਵੀ ਆ ਜਿੱਥੋਂ ਸੰਤ ਮਹਾਤਮਾ ਪਾਣੀ ਪੀਂਦੇ ਹੁੰਦੇ ਸੀ, ਜਿੱਥੋਂ ਜੰਗਲੀ ਜਾਨਵਰ ਬਾਘ ਤੇਂਦੂਆ ਪਾਣੀ ਪੀਂਦੇ ਆ। ਇੱਕ ਕਹਿੰਦੇ ਬਹੁਤ ਪੁਰਾਣਾ ਖੂਹ ਆ, ਸਦੀਆਂ ਪੁਰਾਣਾ ਖੂਹ ਆ, ਉਹਨਾਂ ਨੇ ਵੀ ਆਪਣੇ ਤਪ ਨਾਲ ਕੱਢਿਆ ਹੋਇਆ ਆ। ਆਹ ਤੁਸੀਂ ਰਸਤਾ ਦੇਖ ਲਓ, ਇਹ ਰਸਤਾ ਆ ਜਿੱਥੇ ਅਸੀਂ ਜਾਣਾ ਆ। ਅਸੀਂ ਸੈਂਟਰ ਪੁਆਇੰਟ 'ਚ ਖੜ੍ਹੇ ਆ ਜੰਗਲ, ਤੇ ਆਲੇ ਦੁਆਲੇ ਉੱਚੀਆਂ ਉੱਚੀਆਂ ਪਹਾੜੀਆਂ ਆ। ਤੇ ਦੋਸਤੋ ਆਜੋ ਚੱਲਦੇ ਆ। ਆ ਤੁਸੀਂ ਦੇਖ ਲਓ ਜਾਨਵਰਾਂ ਦੇ ਨਾ ਪੈਰ ਲੱਗੇ ਹੋਏ ਆ ਥੱਲੇ, ਆ ਕੱਲੇ ਕੱਲੇ ਜਾਨਵਰ ਸਾਨੂੰ ਨਹੀਂ ਪਤਾ ਜਿੱਦਾਂ ਆ ਥੱਲੇ ਪੈੜਾਂ ਆ, ਜਾਨਵਰਾਂ ਦੀਆਂ ਪੈੜਾਂ ਲੱਗੀਆਂ ਹੋਈਆਂ ਆ। ਹੋ ਸਕਦਾ ਇੱਥੇ ਜਾਨਵਰ ਹੋਣ ਵੀ ਹਨਾ, ਪਰ ਗੱਲ ਇਹ ਹੁੰਦੀ ਹੈ ਕਿ ਜਿਹੜਾ ਜੰਗਲੀ ਜਾਨਵਰ ਚਾਹੇ ਬਾਘ ਹੋਇਆ ਚਾਹੇ ਤੇਂਦੂਆ ਹੋਇਆ, ਜਦੋਂ ਦੋ ਬੰਦੇ ਗੱਲ ਕਰਦੇ ਆ ਨਾ ਉਹ ਲੰਘ ਜਾਂ ਚੱਲ ਜਾਂਦਾ ਆ, ਕਦੇ ਵੀ ਉਹ ਕਿਸੇ ਦਾ ਨੁਕਸਾਨ ਨਹੀਂ ਕਰਦਾ। ਮਤਲਬ ਜੇ ਅਸੀਂ ਉਹਦਾ ਨੁਕਸਾਨ ਕਰਾਂਗੇ ਫਿਰ ਹੀ ਉਹ ਨੁਕਸਾਨ ਕਰਦਾ ਆ। ਸਾਹਮਣੇ ਦੇਖ ਲਓ ਇੱਦਾਂ ਦਾ ਰਸਤਾ ਆ ਜਿਹੜਾ ਦੂਸਰਾ ਰਸਤਾ, ਇੱਕ ਇੱਥੇ ਪੱਕਾ ਰਸਤਾ ਜਿਹੜਾ ਇਸ ਕਹਿੰਦੇ ਸਥਾਨ ਨੂੰ ਬਣਿਆ ਹੋਇਆ ਆ, ਜਿਹੜੇ ਸੰਤ ਮਹਾਤਮਾ ਰਹਿੰਦੇ ਆ। ਬਾਕੀ ਗੁਫਾ ਗੁਫਾ ਸਾਨੂੰ ਆਲੇ ਦੁਆਲੇ ਆਉਂਦੇ ਹੋਏ ਤਾਂ ਨਹੀਂ ਲੱਭੀ, ਬਾਕੀ ਜਾਂਦੇ ਹੋਏ ਲੱਭਦੇ ਆ ਜੇ ਕੋਈ ਹੋਵੇ। ਆਜੋ ਦੋਸਤ, ਜਿੱਦਾਂ ਜਿੱਦਾਂ ਨਾ ਅਸੀਂ ਅੱਗੇ ਜਾਂਦੇ ਪਏ ਆ, ਉੱਦਾਂ ਉੱਦਾਂ ਨਾ ਪੈੜਾਂ ਜਾਨਵਰਾਂ ਦੀਆਂ ਜ਼ਿਆਦਾ ਦੀਦੀਆਂ ਪਈਆਂ ਆ। ਵੀ ਜਾਨਵਰ ਕੋਈ ਉੱਪਰ ਨੂੰ ਚੜ੍ਹਿਆ ਹੋਆ, ਹੋ ਸਕਦਾ ਇਹ ਸਾਂਭਰ ਹੋਆ, ਕਿਉਂਕਿ ਆਪਾਂ ਨੂੰ ਬਹੁਤ ਟਾਈਮ ਹੋ ਗਿਆ ਜੰਗਲਾਂ 'ਚ ਘੁੰਮਦਿਆਂ ਨੂੰ। ਇਹ ਸਾਂਭਰ ਦੀਆਂ ਪੈੜਾਂ, ਕਿਉਂਕਿ ਸਾਂਭਰ ਹੀ ਉੱਪਰ ਨੂੰ ਇੱਦਾਂ ਪੈੜ ਲਾ ਕੇ ਭੇਜਦਾ। ਸਾਂਭਰ ਵੀ ਕਹਿੰਦੇ ਆ, ਛੋਟਾ ਹਿਰਨ ਵੀ ਕਹਿੰਦੇ ਆ। ਤੇ ਤਾਂ ਕਰਕੇ ਇਹ ਰਸਤੇ ਇੱਦਾਂ ਦੇ ਸੁੰਨੇ ਰਸਤੇ ਆ, ਤੇ ਸੁੰਨੇ ਰਸਤਿਆਂ ਤੇ ਉਹ ਕਿੱਦਾਂ ਤਪ ਕਰਦੇ ਜੰਗਲ 'ਚ। ਤਾਂ ਹੀ ਉਹ ਕਹਿੰਦੇ ਜਿਹੜੇ ਸਾਧੂ ਮਹਾਤਮਾ ਜਿਹੜੇ ਹੁੰਦੇ ਆ ਨਾ, ਉਹ ਤਪ ਕਰਨ ਵਾਸਤੇ ਇਕਾਂਤ ਲੱਭਦੇ ਹੁੰਦੇ ਆ। ਇਹ ਤੋਂ ਵਧੀਆ ਇਕਾਂਤ ਸ਼ਾਇਦ ਨਹੀਂ ਹੋ ਸਕਦਾ। ਬਿਲਕੁਲ ਸਕੂਨ ਆ ਰਸਤੇ ਨੂੰ, ਇੰਨਾ ਜ਼ਿਆਦਾ ਸਕੂਨ ਆ ਨਾ, ਤੁਸੀਂ ਦੇਖ ਲਓ, ਸ਼ਾਂਤੀ, ਬਿਲਕੁਲ ਸ਼ਾਂਤੀ ਆ ਇੱਥੇ, ਕਿਸੇ ਗੱਲ ਦੀ ਕੋਈ ਸ਼ੋਰ ਸ਼ਰਾਬਾ ਨਹੀਂ। ਇੱਕ ਇੱਕ ਮਿੰਟ ਲਈ ਸਾਇਲੈਂਟ ਹੋਵਾਂਗੇ ਨਾ, ਸਿਰਫ ਆਵਾਜ਼ ਆਉਂਦੀ ਆ ਪੱਤਿਆਂ ਦੀ, ਹਵਾ ਦੀ ਆਵਾਜ਼ ਆ, ਹੋਰ ਕਿਸੇ ਚੀਜ਼ ਦੀ ਆਵਾਜ਼ ਨਹੀਂ ਹੈਗੀ। ਬਹੁਤ ਸਕੂਨ ਵਾਲੀ ਜਗ੍ਹਾ ਆ। ਚਲੋ ਕਰਦੇ ਆਪਾਂ ਵੀ ਦਰਸ਼ਨ ਕਰਾਵਾਂਗੇ ਤੁਹਾਨੂੰ, ਦਰਸ਼ਨ ਵੀ ਕਰਿਓ, ਚੈਨਲ ਦੱਬ ਕੇ ਸ਼ੇਅਰ ਕਰ ਦਿਓ। ਬਹੁਤ ਵਧੀਆ ਵੀਡੀਓ ਆ, ਮੰਦਿਰ ਦੀ ਵੀਡੀਓ ਆ, ਸੰਤ ਮਹਾਤਮਾ ਆ ਜਿਹੜੇ ਉੱਥੇ ਰਹਿੰਦੇ ਉਹਨਾਂ ਦੀ ਵੀਡੀਓ ਆ, ਉਹਨਾਂ ਤੁਹਾਨੂੰ ਦਰਸ਼ਨ ਕਰਾਵਾਂਗੇ। ਇੱਕ ਸੌ ਤੀਹ ਤੋਂ ਪੈਂਤੀ ਸਾਲ ਉਮਰ ਆ ਉਹਨਾਂ ਦੀ, ਜਿਹੜੀ ਗੁਫਾ 'ਚ ਰਹਿ ਕੇ ਜਿਹੜੇ ਭਗਤੀ ਕਰ ਆ। ਦੋਸਤੋ ਦੇਖ ਲਓ, ਜਾਂਦੇ ਹੋ ਨਾ ਰਸਤੇ 'ਚ ਜੰਗਲ ਦੇ ਵਿੱਚ, ਸਾਹਮਣੇ ਆਲ ਨੇ ਕਿੰਨੇ ਸੋਹਣੇ ਲੱਗਦੇ ਯਾਰ। ਦੇਖੋ ਕਿਆ ਕੁਦਰਤ ਦੀ ਕਿਆਰਾਮਾਤ ਆ, ਪੰਛੀ ਕਿੱਦਾਂ ਆਪਣਾ ਘਰ ਬਣਾ ਕੇ ਨਾ ਰੱਖਦੇ ਆ। ਇਹ ਜੰਗਲ ਦੇ ਵਿੱਚ ਸਾਨੂੰ ਨਾ ਦੋ ਕਿਲੋਮੀਟਰ ਹੋ ਗਏ ਤੁਰਦਿਆਂ ਨੂੰ, ਇਹ ਰਸਤੇ 'ਚ ਜਾਣਾ ਬਹੁਤ ਔਖਾ ਆ। ਤੇ ਕਿੱਦਾਂ ਚੀਚੀ ਦੀ ਆਵਾਜ਼ ਆ ਰਹੀ ਆ, ਤੇ ਜਿੱਦਾਂ ਜਿਹੜੇ ਪੰਛੀ ਆ ਇੱਥੇ ਨਾ ਘੁੰਮਦੇ ਆ। ਤੇ ਚਲੋ ਚਲੋ ਦੋਸਤੋ ਅੱਗੇ ਚੱਲਦੇ ਆ। ਲੋ ਦੋਸਤੋ, ਖੂਹ ਤਾਂ ਮਿਲ ਗਿਆ ਸਾਨੂੰ। ਇਹ ਖੂਹ ਆ ਜੀ ਸੰਤ ਮਹਾਤਮਾ ਦਾ, ਇਹ ਖੂਹ ਆ ਕਹਿੰਦੇ। ਇਹ ਖੂਹ 'ਚ ਪਾਣੀ, ਵਾਹ ਬਿਲਕੁਲ ਹੈਗਾ ਜੀ ਪਾਣੀ। ਦੇਖੋ ਕਿੰਨਾ ਪੁਰਾਣਾ ਖੂਹ ਆ, ਅੱਜ ਵੀ ਪਾਣੀ ਹੈਗਾ ਇਹਦਾ। ਅੱਛਾ, ਬਾਲਟੀ ਵੀ ਲਾਗੇ ਰੱਖੀ ਹੋਈ ਆ, ਲੋਕੀ ਪਾਣੀ ਪੀਂਦੇ ਆ ਇਹਦਾ। ਆ ਬਾਲਟੀ ਰੱਖੀ ਹੋਈ ਆ ਤੇ ਇਹਦਾ ਕੱਢ ਕੇ ਪਾਣੀ ਪੀਂਦੇ ਆ। ਇਹਦਾ ਮਤਲਬ ਅਸੀਂ ਲਾਗੇ ਆ ਗਏ ਆ। ਇੱਕ ਰਸਤਾ ਆ ਜਾਂਦਾ, ਇੱਕ ਸਾਹਮਣੇ ਗੇਟ ਲੱਗਾ ਹੋਇਆ, ਸ਼ਾਇਦ ਮੈਨੂੰ ਲੱਗਦਾ ਇੱਧਰ ਹੀ ਆ, ਕਿਉਂਕਿ ਸਾਨੂੰ ਜਿਹੜੇ ਪਿੱਛੇ ਭਾਈ ਸਾਹਿਬ ਮਿਲੇ ਸੀ ਨਾ, ਸਾਨੂੰ ਉਹਨੇ ਦੱਸਿਆ ਸੀਗਾ ਕਿ ਜਿੱਥੇ ਗੇਟ ਲੱਗਾ ਹੋਊਗਾ ਨਾ, ਤੁਹਾਨੂੰ ਗੇਟ ਰਸਤੇ ਥਾਣੀ ਜਾਣਾ ਪੈਣਾ ਆ। ਤੇ ਚਲੋ ਦੋਸਤੋ ਚੱਲਦੇ ਹਾਂ ਅੱਗੇ, ਤੇ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਇਹ ਤਾਂ ਲੌਕ ਲੱਗਾ ਲੱਗਦਾ ਮੈਨੂੰ, ਚਲੋ ਫਿਰ ਵੀ ਆਪਾਂ ਜਾਵਾਂਗੇ ਅੱਗੇ ਉਹਦੀ।
ਹਾਂ, ਸਾਨੂੰ ਉਹਨਾਂ ਨੇ ਇਹ ਵੀ ਗੱਲ ਕਹੀ ਸੀ ਕਿ ਤਾਰ ਵੀ ਲੱਗੀ ਹੋਆ ਕੰਡੇ ਵਾਲੀ, ਕਈ ਵੇਲੇ ਕਰੰਟ ਹੁੰਦਾ ਉਹਦੇ 'ਚ। ਆਹ ਤੁਸੀਂ ਦੇਖ ਲਓ, ਇੱਥੇ ਵੀ ਪੈੜਾਂ ਲੱਗੀਆਂ ਹੋਈਆਂ ਜਾਨਵਰਾਂ ਦੀਆਂ। ਮਤਲਬ ਬਹੁਤ ਖਤਰਨਾਕ ਏਰੀਆ। ਉਹਨਾਂ ਦੀ ਗੱਲ ਸੱਚ ਵਾ ਕਿ ਜਿਹੜਾ ਇੱਥੇ ਬਾਘ ਜਾਂ ਸ਼ੇਰ ਵਾ ਨਾ, ਉਹ ਇਹਨਾਂ ਦੇ ਜਿਹੜੇ ਸੰਤ ਮਹਾਤਮਾ ਆ ਉਹਨਾਂ ਦੇ ਦਰਸ਼ਨ ਕਰਨ ਵਾਸਤੇ ਆਉਂਦਾ ਆ। ਗੱਲ ਸੱਚ ਵਾ, ਕਿਉਂਕਿ ਰਸਤਾ ਹੀ ਦੱਸਦਾ ਆ। ਹੁਣ ਸਾਨੂੰ ਨਾ ਇੱਥੋਂ ਥੱਲੇ ਹੋ ਕੇ ਜਾਣਾ ਪੈਣਾ, ਇਹ ਤਾਰਾਂ ਦੇ ਵਿੱਚੋਂ ਨਾ ਉੱਪਰ ਤਾਂ ਚੜ੍ਹ ਨਹੀਂ ਹੋਣਾ, ਜਾਂ ਫਿਰ ਪਗਡੰਡੀ ਇਹ ਆ। ਚਲੋ ਕੋਈ ਨਹੀਂ, ਚਲੋ ਜੀ, ਇਹੀ ਰਸਤੇ ਆ ਜਿਨ੍ਹਾਂ 'ਚ ਆਉਣਾ ਪੈਂਦਾ ਆ ਤੇ ਜਾਣਾ ਪੈਂਦਾ ਆ, ਤੇ ਇਹ ਰਸਤਿਆਂ ਦੇ ਵਿੱਚੋਂ ਹੀ ਗੁਜ਼ਰ ਕੇ ਨਾ ਦੂਜੇ ਪਾਸੇ ਜਾਣਾ ਪੈਂਦਾ। ਔਖਾ ਸੌਖਾ ਨਹੀਂ ਹੈਗਾ ਇਹ, ਇਦਾਂ ਦੇ ਬਲੌਗ ਲੈ ਕੇ ਆਉਣੇ ਬਹੁਤ ਔਖਾ ਆ। ਰੀਜ਼ਨ ਬਹੁਤ ਜੰਗਲੀ ਏਰੀਆ ਆ ਇਹ ਜਿੱਥੇ ਜਾ ਰਹੇ ਆ। ਤੇ ਚੈਨਲ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਚਲੋ ਦੋਸਤੋ, ਕਰਾਉਂਦੇ ਆ ਦਰਸ਼ਨ। ਆਹ ਕਾਨੇ ਆ ਜੀ ਜਿਨ੍ਹਾਂ ਦੇ ਲੋਕੀ ਘਰ ਬਣਾਉਂਦੇ ਆ। ਬਹੁਤ ਲੋਕਾਂ ਨੂੰ ਪਤਾ ਹੋਊਗਾ ਜਿਹੜੇ ਪੰਜਾਬ ਛੱਡ ਕੇ ਗਏ ਆ, ਜੰਗਲ 'ਚ ਇਹ ਚੀਜ਼ ਬਹੁਤ ਹੁੰਦੀ ਆ। ਸਿਆਲ ਦੇ ਵਿੱਚ ਪਸ਼ੂਆਂ ਦਾ ਬਾੜਾ ਕਰਨ ਵਾਸਤੇ ਨਾ ਇਹ ਚੀਜ਼ ਦਾ ਘਰ ਬਣਾਇਆ ਜਾਂਦਾ ਪਸ਼ੂਆਂ ਵਾਸਤੇ। ਹੋ ਚੜ੍ਹਾਈ ਕਰਕੇ ਨਾ ਸਾਹ ਚੜ ਗਿਆ। ਚਲੋ ਦੋਸਤੋ, ਆ ਦੇਖ ਲਓ ਪੰਛੀਆਂ ਵਾਸਤੇ ਇੱਥੇ ਬਣਾਇਆ ਹੋਇਆ ਪਾਣੀ ਵਾਸਤੇ, ਤੇ ਨਾਲੇ ਥੱਲੇ ਦਾਣੇ ਪਾਏ ਹੋਏ ਆ ਚੁੱਗਾ ਚੁੱਗਣ ਵਾਸਤੇ। ਇਹ ਜੰਗਲ ਦੇ ਵਿੱਚ ਇਹ ਸਭ ਕੁਝ ਕਿਸੇ ਨੇ ਰੱਖਿਆ ਹੋਇਆ ਆ। ਬਹੁਤ ਵਧੀਆ ਗੱਲ ਆ ਕਿ ਉੱਪਰ ਦਾਣੇ ਵੀ ਰੱਖੇ ਹੋਏ ਆ, ਥੱਲੇ ਪਾਣੀ ਵੀ ਪਾਇਆ ਹੋਇਆ, ਪਾਈਪ ਲਾਈ ਹੋਈ ਆ। ਤੇ ਬਾਕੀ ਚੱਲਦੇ ਆ ਅੱਗੇ ਦੋਸਤੋ। ਦੋਸਤੋ ਗੁਫਾ ਮਿਲ ਗਈ ਆ ਸਾਨੂੰ ਆਪਣੀ, ਫਾਈਨਲੀ ਅਸੀਂ ਆਪਣੀ ਮੰਜ਼ਿਲ ਤੇ ਪੁੱਜ ਗਏ। ਨਾਲ ਹੀ ਆ ਇੱਥੇ ਗੁਫਾ ਆ, ਤੁਸੀਂ ਦੇਖ ਲਓ ਆਹ ਗੁਫਾ ਹੈ। ਸਾਨੂੰ ਪਿੱਛੇ ਬੰਦੇ ਮਿਲੇ ਸੀ, ਉਹ ਕਹਿੰਦੇ ਜੀ ਤੁਸੀਂ ਪੁੱਜਣਾ ਆ, ਉੱਥੇ ਦੇਖ ਲਿਓ। ਫਾਈਨਲੀ ਗੁਫਾ ਮਿਲ ਗਈ ਦੋਸਤੋ। ਇਹ ਮਹਾਪੁਰਸ਼ਾਂ ਦੀ ਗੁਫਾ ਹੈ ਜਿੱਥੇ ਉਹਨਾਂ ਨੇ ਤਪ ਕੀਤਾ, ਇੱਥੇ ਉਹਨਾਂ ਨੇ ਮਤਲਬ ਆਪਣੀ ਭਗਤੀ ਕੀਤੀ। ਦੋਸਤੋ ਅੰਦਰ ਆ ਗਏ ਆ ਗੁਫਾ ਦੇ ਵਿੱਚ, ਤੇ ਤੁਸੀਂ ਦੇਖ ਲਓ ਹਜੇ ਤੱਕ ਵੀ ਨਾ ਮਿੱਟੀ ਹੈਗੀ ਆ ਇਹ, ਤੇ ਸਿਰਫ ਪੱਕੀ ਕੀਤਾ ਸੀ, ਕਹਿੰਦੇ ਇਹਨਾਂ ਨੇ ਪੱਕੀ ਕੀਤਾ। ਇੱਥੇ ਤਪ ਕਰਦੇ ਰਹੇ ਉਹ ਪਿੱਛੇ ਬੈਠ ਕੇ। ਕਿੰਨਾ ਲੰਬਾ ਭੂਰਾ ਹੋਊਗਾ, ਗੁਫਾ ਹੋਊਗੀ, ਅਸੀਂ ਬਿਆਨ ਨਹੀਂ ਕਰ ਸਕਦੇ। ਅੱਗੇ ਵੀ ਰਸਤਾ ਹੈਗਾ ਆ, ਤੇ ਤੁਸੀਂ ਦੇਖ ਲਓ ਕਿੰਨਾ ਜੰਗਲੀ ਜਾਨਵਰ ਤਾਂ ਹੋਣਗੇ, ਤਾਂਹੀਓ ਕਹਿੰਦੇ ਆ ਕਿ ਇੱਥੇ ਬਾਘ ਵਗੈਰਾ ਹੈਗੇ ਆ, ਕਿਉਂਕਿ ਗੁਫਾਂ ਦੇ ਵਿੱਚ ਹਜੇ ਤੱਕ ਵੀ ਦੇਖੋ ਮਿੱਟੀ ਉੱਦਾਂ ਹੀ ਆ, ਜੜ੍ਹਾਂ ਆ, ਬੋਹੜ ਦੀਆਂ ਜੜ੍ਹਾਂ ਆ, ਪਿੱਪਲ ਦੀਆਂ ਜੜ੍ਹਾਂ ਆ, ਹਜੇ ਤੱਕ ਵੀ ਜੜ੍ਹਾਂ ਲੱਗੀਆਂ ਹੋਈਆਂ ਆ। ਤੇ ਸਾਹਮਣੇ ਕਿਆ ਬਾਤ ਆ ਯਾਰ, ਗੁਫਾ ਬਹੁਤ ਹੀ ਵਧੀਆ। ਬੰਦ ਕਰੀ ਲਾਈਟ ਜਗਾ।
ਦੇਖੋ ਜੀ, ਚੈੱਕ ਕਰੋ ਗੁਫਾ। ਇੱਥੇ ਮਹਾਪੁਰਸ਼ਾਂ ਨੇ ਆਪਣੀ ਸਮਾਧੀ ਲਾਈ ਸੀ, ਕਹਿੰਦੇ ਇੱਥੇ ਉਹਨਾਂ ਨੇ ਤਪ ਕੀਤਾ ਆ। ਕਰੋ ਦਰਸ਼ਨ, ਦੇਖੋ ਕਿੰਨੀ ਡੂੰਘੀ ਗੁਫਾ ਆ। ਧੰਨ ਆ ਉਹ ਮਹਾਪੁਰਸ਼ ਜਿਨ੍ਹਾਂ ਨੇ ਇੱਥੇ ਬਹਿ ਕੇ ਸੇਵਾ ਕੀਤੀ ਤੇ ਦੁਨੀਆ ਨੂੰ ਵੀ ਕਹਿੰਦੇ ਬਹੁਤ ਤਾਰਿਆ ਆ। ਬਹੁਤ ਵਧੀਆ ਇਹ ਗੁਫਾ ਆ ਜਿਹੜੀ ਤੁਸੀਂ ਦੇਖ ਰਹੇ ਹੋ, ਤੇ ਕਿੰਨੀ ਡੂੰਘੀ ਆ। ਕਮ ਸੇ ਕਮ ਨਾ ਪਿੱਛੇ ਨੂੰ ਪੰਜਾਹ ਫੁੱਟ ਥੱਲੇ ਡੂੰਘੀ ਆ, ਪੰਜਾਹ ਫੁੱਟ ਅੰਦਰ ਨੂੰ ਜਾ ਕੇ ਆ, ਤੇ ਕਾਫੀ ਆ। ਬਾਕੀ ਇਸ ਮੰਦਿਰ ਦੀ ਕੀ ਹਿਸਟਰੀ ਆ ਸਾਨੂੰ ਦੱਸਣਗੇ ਜਿਹੜੇ ਬੰਦਿਆਂ ਤੋਂ ਅਸੀਂ ਪਤਾ ਕਰਾਂਗੇ। ਉਹ ਹੁਣ ਮਹਾਪੁਰਸ਼ ਕਿੱਥੇ ਆ ਸਾਨੂੰ ਪਤਾ ਨਹੀਂ ਲੱਗ ਰਿਹਾ। ਸਾਨੂੰ ਪਹਿਲਾਂ ਇਹ ਗੁਫਾ ਦਿਖੀ ਆ, ਆਪਾਂ ਪਹਿਲਾਂ ਗੁਫਾ ਦਿਖਾਈਏ, ਅੱਗੇ ਚੱਲਦੇ ਆ। ਅੱਗੇ ਇੱਕ ਮੰਦਿਰ ਦੇ ਮੰਦਿਰ ਵੀ ਆ ਬਹੁਤ ਵੱਡਾ ਆ, ਬਾਕੀ ਉਹ ਦੇਖਦੇ ਆ। ਆਜੋ ਦੋਸਤੋ, ਚੱਲਦੇ ਆ। ਦੋਸਤੋ ਆ ਗਏ ਆ ਮੰਦਿਰ 'ਚ, ਤੇ ਇਹੀ ਮੰਦਿਰ ਆ ਕਹਿੰਦੇ, ਹੁਣ ਤਾਂ ਪੱਕਾ ਕਰਤਾ ਆ। ਤੇ ਬਾਕੀ ਦੇਖਦੇ ਆ ਕੌਣ ਇੱਥੇ ਹੈਗਾ ਆ। ਬਹੁਤ ਵੱਡਾ ਮੰਦਿਰ ਆ ਸ਼ੰਕਰ ਜੀ ਦੀ। ਆਹ ਸ਼ਿਪਿੰਡੀ ਵੀ ਪਈ ਹੋਈ ਆ ਇੱਥੇ ਸਥਾਪਿਤ ਕੀਤੀ ਆ। ਤੁਸੀਂ ਆਲੇ ਦੁਆਲੇ ਚੈੱਕ ਕਰੋ ਵਿਊ, ਇਹ ਜੰਗਲ ਕਿੰਨਾ ਭਾਰੀ ਜੰਗਲ ਆ। ਤੁਸੀਂ ਪਿਛਲਾ ਰਸਤਾ ਵੀ ਦੇਖਿਆ ਕਿ ਕਿੰਨਾ ਖਤਰਨਾਕ ਆ ਯਾਰ, ਮਤਲਬ ਬਿਲਕੁਲ ਸ਼ਾਂਤੀ ਆ ਇੱਥੇ। ਤੇ ਮੰਦਿਰ ਤਾਂ ਹੁਣ ਬਹੁਤ ਵੱਡਾ ਬਣ ਚੁੱਕਾ ਆ, ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਇਹਨਾਂ ਦਾ ਸੰਤਾਂ ਦਾ ਕੀ ਨਾਮ ਆ, ਇਹ ਕੋਈ ਸਾਨੂੰ ਕੋਈ ਭਾਈ ਸਾਹਿਬ ਇੱਥੇ ਮਿਲਦੇ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਤਾਂ ਸਾਨੂੰ ਤਾਂ ਇਸ ਹੈਰਾਨੀ ਹੈ ਕਿ ਕਹਿੰਦੇ ਜੋ ਸਾਨੂੰ ਪਿੱਛੇ ਭਾਈ ਸਾਹਿਬ ਪਤਾ ਲੱਗੇ ਸੀ, ਡੇਲੀ ਸ਼ੇਰ ਇੱਥੇ ਬਾਘ ਇੱਥੇ ਉਹਨਾਂ ਨੂੰ ਮੱਥਾ ਟੇਕਣ ਆਉਂਦਾ ਹੁੰਦਾ ਸੀ ਜਦੋਂ ਵੀ ਉਹ ਇੱਥੇ ਤਪ ਕਰਦੇ ਹੁੰਦੇ ਸੀ। ਤਾਂ ਹੁਣ ਸਾਨੂੰ ਤਾਂ ਲੱਭੇ ਨਹੀਂ ਹੈਗੇ, ਬਾਕੀ ਆਪਾਂ ਦੇਖਦੇ ਹਾਂ ਬਜ਼ੁਰਗ ਕਿੱਥੇ ਆ, ਸੰਤ ਮਹਾਤਮਾ ਕਿੱਥੇ ਆ। ਅਸੀਂ ਪਿੱਛੇ ਜਿੱਥੇ ਚਾਹ ਪੀਤੀ ਸਾਨੂੰ ਬਾਈ ਸਾਨੂੰ ਦੱਸਿਆ ਸੀਗਾ ਕਿ ਬਹੁਤ ਮਾਨਤਾ ਵਾਲਾ ਮੰਦਿਰ ਵਾ ਇੱਥੇ, ਕਿ ਜੱਜ ਕੀ, ਵਕੀਲ ਕੀ, ਡਾਕਟਰ ਕੀ, ਸਾਰੇ ਇੱਥੇ ਆ ਕੇ ਬਾਬਾ ਜੀ ਨੂੰ ਮਿਲਦੇ ਹੁੰਦੇ ਸੀਗੇ। ਬਾਕੀ ਆਜੋ ਦੋਸਤੋ, ਚੱਲਦੇ ਹਾਂ ਅੱਗੇ। ਸਾਹਮਣੇ ਦੇਖੋ ਮੰਦਿਰ ਬਣਿਆ ਹੋਇਆ, ਇਹਦਾ ਮਤਲਬ ਉਹ ਹੋਣਗੇ ਇੱਥੇ। ਜਿਹੜੀ ਗੁਫਾ ਆ, ਗੁਫਾ ਦਾ ਕੀ ਸੱਚ ਵਾ, ਕਿੱਥੇ ਹੈਗੀ, ਉਹ ਵੀ ਚੈੱਕ ਕਰਦੇ ਹਾਂ। ਤੇ ਜੈ ਭੋਲੇਨਾਥ ਜੀ ਦਾ ਮੰਦਿਰ, ਸ਼ੰਕਰ ਜੀ ਦਾ, ਤੇ ਬਹੁਤ ਹੀ ਸੋਹਣਾ ਬਣਾਇਆ ਹੋਇਆ ਦੋਸਤੋ। ਇੱਕ ਸ਼ਾਂਤੀ ਵਾਲੀ ਜਗ੍ਹਾ ਆ। ਤੇ ਕਿੰਨੀ ਸਾਫ ਸਫਾਈ ਆ ਥਾਂ ਦੇ ਵਿੱਚ, ਤੇ ਨੰਦੀ ਜੀ ਵੀ। ਤੇ ਕੀ ਕਹਿੰਦੇ ਜੀ?
ਜਿਹਦਾ ਸ਼ਿਵਲਿੰਗ ਨਹੀਂ, ਤਿੰਨ ਸ਼ਿਵਲਿੰਗ ਵਿੱਚ ਜਿਹੜੇ ਦਿਖਦੇ ਆ।
ਹਾਂ ਭਾਜੀ, ਦੀਦੇ ਆ ਦੇਖੋ ਉੱਪਰ ਦੀ।
ਨਾਲ ਵਿੱਚ ਨੰਦੀ ਵੀ ਇਹਦਾ, ਜੇ ਗੌਰ ਨਾਲ ਦੇਖੋ ਤਾਂ ਦਿਖਦਾ ਵਿੱਚ।
ਬਿਲਕੁਲ ਦੀਦੇ ਆ ਜੀ। ਕਿਆ ਅੱਛਾ, ਤਿੰਨ ਸ਼ਿਵਲਿੰਗ ਆ ਨਾ ਵਿੱਚ।
ਹਾਂਜੀ।
ਕਿਆ ਬਾਤ ਹੈ ਯਾਰ।
ਇਹ ਦਸ ਸ਼ਿਵਲਿੰਗ ਦੇ ਲੱਖ ਰੁਪਏ ਦਾ ਆਇਆ।
ਅੱਛਾ ਜੀ, ਚਲੋ ਇਹਨਾਂ ਸਾਹਮਣੇ ਤਾਂ ਕੁਝ ਵੀ ਨਹੀਂਗਾ ਜੀ।
ਹਾਂਜੀ, ਹੁਣ ਤੁਹਾਨੂੰ
ਇਹ ਇਹ ਤਾਂ ਸ੍ਰਿਸ਼ਟੀ ਦੇ ਮਾਲਕ ਆ ਜੀ ਇਹ, ਠੀਕ ਆ ਜੀ, ਹੈੱਡ ਆਫ the department ਇਹ। ਅੱਛਾ, ਇਹ ਸੰਤ ਮਹਾਂਪੁਰਸ਼ ਹੋਏ ਹਨਾ ਜੀ ਇਹ।
ਅੰਦਰ ਇੱਧਰ ਇਹਦੀ ਗੁਫਾ ਸੀ ਜਿੱਥੇ ਭਗਤੀ ਕਰਦੇ ਨਾ ਪਿੱਛੇ, ਇਹਦੇ ਵਿੱਚ ਵੀ ਉਹ ਵਰਤਦੇ
ਅੱਛਾ ਜੀ।
ਇਹ ਕੁਟੀਆ ਜੀ ਉਹ ਮਗਰ ਸਭ ਤੋਂ।
ਸੀ ਜਗ੍ਹਾ।
ਕਿਆ ਬਾਤ ਜੈ।
ਆਹ ਗੁਫਾ ਦੇ ਵਿੱਚ ਉਹ ਅੰਦਰ ਬੰਨੇ ਹੋਏ ਸੀ ਇੱਥੇ।
ਇਹ ਗੁਫਾ ਸੀ ਉਹਨਾਂ ਦੀ, ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ।
ਇੱਥੇ ਉਹਨੇ ਭਗਤੀ ਕੀਤੀ ਹੈ ਜੀ।
ਦਸ ਵਜੇ ਇੱਥੇ ਵੜ ਜਾਣਾ ਜੀ ਦਿਨੇ ਸਵੇਰੇ, ਸ਼ਾਮ ਜਿਹੜੇ ਤਾਰੇ ਨਿਕਲੇ ਤਾਂ ਬਾਹਰ ਨਿਕਲਦੇ ਸੀ ਤਾਰੇ ਪੂਰੀ ਦਿਹਾੜੀ।
ਅੱਛਾ ਜੀ। ਹਾਂ, ਸਾਰਾ ਦਿਨ ਭਗਤੀ ਕਰ।
ਸਾਰਾ
ਹਾਂਜੀ, ਦਸ ਵਜੇ ਤੋਂ ਬਾਅਦ।
ਅੱਛਾ ਜੀ।
ਹਾਂਜੀ, ਦਸ ਵਜੇ ਤੱਕ ਜਿਹੜਾ ਆ ਜਾਵੇ ਆ ਜਾਵੇ ਮੱਥਾ ਟੇਕਣ, ਦਸ ਵਜੇ ਤੋਂ ਬਾਅਦ ਕਿਸੇ ਨੇ ਆਉਣਾ ਨਹੀਂ ਇੱਥੇ।
ਅੱਛਾ ਜੀ। ਅੱਛਾ ਜੀ।
ਹਾਂ
ਤੇ ਅੱਛਾ ਜੀ, ਇਹ ਉਹਨਾਂ ਦੀ ਗੁਫਾ ਹੁੰਦੀ ਸੀ, ਹੈ ਨਾ ਜੀ?
ਹਾਂਜੀ,
ਹਾਂਜੀ
ਠੀਕ ਹੈ। ਇੱਕ ਜਿਹੜਾ ਪਿੱਛੇ ਖੂਹ ਆ ਜੀ,
ਹਾਂਜੀ।
ਹਾਂ ਹਾਂ,
ਤੇ ਉਹ ਚ ਪਾਣੀ ਹੁਣ ਵੀ ਹੈਗਾ, ਉਹ ਵੀ ਪੁਰਾਣਾ ਹੀ ਆ ਜੀ?
ਉਹ ਵੀ ਪੁਰਾਣਾ ਜੀ।
ਪੁਰਾਣਾ ਪੁਰਾਣਾ।
ਉਹਦੇ ਨਾਲ ਨਾ ਇੱਦਾਂ ਇੱਕ ਉਹਦਾ ਜਿਹੜਾ ਪਾਣੀ ਜਿੱਦਾਂ ਬਣਿਆ ਵਾ ਸੀਗਾ, ਉਹ ਬੰਦ ਕਰਾਤਾ ਸੰਤਾਂ ਨੇ।
ਹਾਂਜੀ।
ਉਹਦਾ ਜਿਹੜਾ ਓਵਰ ਪਾਣੀ ਹੁੰਦਾ ਉਹ ਬਾਹਰ ਨਿਕਲਦਾ ਹੁੰਦਾ, ਜਿੱਦਾਂ ਨਹਿਰ ਨਹੀਂ ਚੱਲਦੀ, ਇੱਦਾਂ ਚੱਲਦਾ ਹੁੰਦਾ ਥੱਲੜੇ ਪਾਸੇ।
ਅੱਛਾ ਜੀ। ਠੀਕ ਹੈ ਜੀ। ਭਾਜੀ, ਜਾਨਵਰਾਂ ਦੇ ਪੈਰ ਬਹੁਤ ਲੱਗੇ ਹੋ ਉੱਥੇ।
ਹਾਂਜੀ, ਜਾਨਵਰ ਬਹੁਤ।
ਜਿੱਦਾਂ ਮੈਂ ਜੰਗਲ 'ਚ ਘੁੰਮਦਾ ਨਾ ਜੀ, ਮੈਨੂੰ ਪਛਾਣ ਆ ਇਹ ਬਾਘ ਦੀ ਪੈੜ ਕਿਹੜੀ ਆ ਤੇ ਤੇਂਦੂਏ ਦੀ
ਹਾਂਜੀ ਹਾਂਜੀ ਹਾਂਜੀ
ਠੀਕ
ਕਿਹੜੀ ਆ।
ਹਾਂਜੀ।
ਠੀਕ ਹੈ ਜੀ।
ਉਹ ਨਾਰਮਲੀ ਉੱਥੇ ਲੱਗੀ ਹੋਈ ਆ।
ਹਾਂ, ਹੈਗੇ ਹੋਣੇ
ਹੈਗੇ ਪੱਕ
ਇਦਾਂ ਵੀ ਇਦਾਂ ਇਦਾਂ ਦਾ ਜਿਹੜਾ ਜਿਹੜੇ ਬੱਚੇ ਵੀ, ਸ਼ਾਇਦ ਬੱਚੇ ਵੀ ਹੈਗੇ ਆ ਇੱਥੇ ਉਹਦੇ,
ਹੋਣੇ ਲੱਗੇ ਆ। ਠੀਕ ਠੀਕ,
ਹੈਗੇ ਹੈਗੇ ਆ,
ਹਨਾ ਜੀ?
ਹਾਂ
ਹੈਗੇ ਆ।
ਕਿਉਂਕਿ ਬੱਚਿਆਂ ਦੀਆਂ ਪੈੜਾਂ ਲੱਗੀਆਂ ਹੋਈਆਂ ਆ, ਮੈਂ ਉਸੇ ਵਿੱਚ ਨੋਟ ਵੀ ਕੀਤਾ ਕਿ ਜਿੱਦਾਂ ਹੁਣ ਮੈਂ ਜੰਗਲ ਘੁੰਮਦਾ ਨਾ, ਮੈਨੂੰ ਪਤਾ ਆ ਬਾਘ ਦੀ ਪੈੜ ਕਿਹੜੀ ਆ,
ਹਾਂਜੀ
ਹਾਂ, ਠੀਕ ਹੈ।
ਬੱਚਿਆਂ ਦੀ ਕਿਹੜੀ ਆ। ਉਹ ਜਦੋਂ ਮੁੱਠੀ ਬੰਦ ਕੀਤੀ ਹੁੰਦੀ ਆ
ਹਾਂਜੀ
ਹਾਂ ਹਾਂ ਹਾਂ,
ਉਦੋਂ ਸ਼ਿਕਾਰ ਤੇ ਨਹੀਂ ਹੁੰਦਾ, ਜਦੋਂ ਖੁੱਲੀ ਵੀ ਸ਼ਿਕਾਰ ਤੇ ਹੁੰਦਾ ਆ ਉਹ।
ਠੀਕ ਹੈ ਜੀ।
ਤੇ ਮੈਂ ਦੇਖਦਾ ਪਿਆ ਸੀ, ਤਾਂ ਫਿਰ ਮੈਨੂੰ ਪਤਾ ਲੱਗਾ ਸੀਗਾ ਜੀ।
ਹਾਂਜੀ। ਹੈਗੇ ਆ ਬੱਚੇ।
ਚਾਰ ਕੁ ਸਾਲ ਦੀ ਗੱਲ ਹੈ ਜੀ, ਮੈਂ ਦੋ ਟਾਈਮ ਇੱਥੇ ਆਉਂਦਾ ਸੀਗਾ।
ਅੱਛਾ ਜੀ।
ਤਿੰਨ ਕੁ ਵਜੇ ਮੈਂ ਘਰੋਂ ਤੋਂ ਚੱਲਿਆ। ਅੱਜ ਇੱਥੇ ਸਾਡੇ ਗੇਟ ਆ ਨਾ ਜੀ, ਇੱਥੇ ਗਾਂ ਮਾਰੀ ਉਹ ਘਰੇਲੂ ਗਾਂ, ਬਾਗ ਨੇ ਤੇਂਦੂਆ ਖਿੱਚ ਕੇ ਨਾ ਇੱਧਰ ਤੁਰਿਆ।
ਜੀ। ਜੀ। ਅੱਛਾ ਜੀ। ਤੇਂਦੂਆ।
ਜਦੋਂ ਮੈਂ ਬਿਲਕੁਲ ਬਰਾਬਰ ਆ ਗਿਆ ਨਾ ਤਾਂ ਮੈਂ ਦੇਖਿਆ ਕੋਈ ਪੰਦਰਾਂ ਵੀਹ ਫੁੱਟ ਦਾ ਫਰਕ ਸੀਗਾ ਜੀ।
ਹਾਂਜੀ। ਅੱਛਾ ਜੀ।
ਆਹ ਜਿਹੜੇ ਮੈਂ ਉੱਧਰ ਨੂੰ ਦੇਖਿਆ ਨਾ, ਇੱਕੋ ਇੱਕਦਮ ਹੀ ਪੈਰਾਂ ਦੀ ਮਿੱਟੀ ਨਿਕਲ ਗਈ। ਉਹ ਗਾਂ ਮੂੰਹ ਤੋਂ ਛੱਡ ਦਿੱਤੀ, ਖਿੱਚ ਕੇ ਤੁਰਿਆ ਸੀ।
ਅੱਛਾ ਜੀ।
ਆਹ ਜਿਹੜੇ ਛੱਡ ਦਿੱਤੀ ਨਾ, ਮੈਂ ਕਿਹਾ ਆਇਆ ਮੇਰੇ ਵੱਲ ਨੂੰ, ਇੱਕ ਵੀ ਕਦਮ ਉਹ ਮੇਰੇ ਵੱਲ ਨੂੰ ਨਹੀਂ ਵੱਟਿਆ। ਮੈਂ ਆ ਕੇ ਗੁਫਾ ਤੇ ਆ ਗਿਆ, ਕੰਧ ਪਰ ਚੜ੍ਹ ਕੇ ਬੈਠ ਗਿਆ ਜੀ।
ਅੱਛਾ ਜੀ।
ਆਹ ਸੋਚਿਆ ਵੀ ਮਨਾ ਇੱਥੇ ਆਉਣਾ ਵੀ ਸ਼ਾਮ ਨੂੰ ਕਿਸੇ ਨੇ ਨਹੀਂ, ਵੀ ਮੈਂ ਕਿੱਦਾਂ ਜਾਊਂਗਾ। ਫੋਨ ਕੱਢਿਆ, ਮੈਂ ਕਿਹਾ ਚੱਲ ਬੰਦਾ ਇੱਕ ਮੁੰਡਾ ਬਾਹਰ ਉਹ ਆਉਂਦਾ ਜਾਂਦਾ ਇੱਥੇ, ਮੈਂ ਕਿਹਾ ਉਹਨੂੰ ਫੋਨ ਕਰਦਾ ਵੀ ਇੱਦਾਂ ਗੱਲ ਗੱਲ ਹੋ ਗਈ ਆ। ਫੋਨ ਕਰਨ ਲੱਗੇ ਕੋਈ ਉੱਦਣ ਹੀ ਬੈਟਰੀ ਸੀ ਖਤਮ ਜੀ। ਮੈਂ ਧਿਆਨ ਨਹੀਂ ਕੀਤਾ ਸੀਗਾ।
ਅੱਛਾ ਜੀ। ਅੱਛਾ ਜੀ।
ਮੈਂ ਕਿਹਾ ਬੜਾ ਕੰਮ ਖਰਾਬ ਜੀ ਭਾਈ, ਯਕੀਨ ਮੰਨਿਓ ਵੀਹ ਮਿੰਟ ਦੇ ਵਿੱਚ ਵਿੱਚ ਨਾ ਉਹੀ ਮੁੰਡਾ, ਇੱਕ ਮੁੰਡਾ ਨਾਲ ਹੋਰ ਮੋਟਰਸਾਈਕਲ ਇੱਥੇ ਪਹੁੰਚ ਗਏ।
ਇਹਨਾਂ ਦੀ ਕਿਰਪਾ ਹੀ ਸੀਗੀ ਜੀ ਫਿਰ।
ਕਿਰਪਾ ਇਹਨਾਂ ਦੀ।
ਬਿਲਕੁਲ।
ਹਾਂ, ਕਹਿੰਦੇ ਕਿਆ ਗੱਲ ਬੜਾ ਘਬਰਾਇਆ? ਮੈਂ ਕਿਹਾ ਸ਼ੁਕਰ ਆ ਗਏ। ਕਹਿੰਦੇ ਕਿਆ ਗੱਲ ਘਬਰਾਇਆ? ਮੈਂ ਕਿਹਾ ਗੇਟ ਕੋਲ ਨਹੀਂ ਦੇਖਿਆ ਕੀ ਹੋਇਆ ਵਾ? ਕਹਿੰਦੇ ਜੀ ਕੁਛ ਵੀ ਨਾ ਹੈ। ਮੈਂ ਕਿਹਾ ਇੱਧਰ ਆਏ ਤੁਸੀਂ? ਕਹਿੰਦੇ ਕੁਛ ਨਹੀਂ। ਕਹਿੰਦੇ ਸ਼ੁਕਰ ਕਰਦਾ ਤੂੰ। ਮੈਂ ਕਿਹਾ ਜੀ ਸ਼ੁਕਰ ਵਾਲੀ ਗੱਲ ਨਹੀਂ। ਕਹਿੰਦੇ ਦਿਖਾ ਦਿੱਤਾ। ਮੈਂ ਦੂਰੋਂ ਜਾ ਕੇ ਜਦ ਦੇਖਿਆ, ਮੈਂ ਕਿਹਾ ਉਹ ਦੇਖੋ ਤਾਂ। ਜਿੱਲੇ ਉਹਨੇ ਦੇਖਿਆ ਨਾ, ਕਹਿੰਦਾ ਮੋਟਰਸਾਈਕਲ ਚੱਕ ਚੱਲ ਤੁਰਨੇ ਵਾਲੀ ਗੱਲ ਕਰ।
ਠੀਕ ਹੈ ਜੀ।
ਹੋਰ ਭਾਜੀ ਉਹਨਾਂ ਨੂੰ ਬਿੱਟੂ ਨੂੰ ਫੋਨ ਕੀਤਾ ਵੀ ਇੱਦਾਂ ਇੱਥੇ ਗੱਲ ਹੋ ਗਈ ਆ।
ਅੱਛਾ ਜੀ।
ਆ ਕਹਿੰਦੇ ਇੱਦਾਂ ਕਰੋ, ਥੋੜ੍ਹੇ ਦਿਨ ਨਾ ਜਾਓ ਤੁਸੀਂ ਮੱਥਾ ਟੇਕਣ। ਉਹ ਮੁੰਡਾ ਕਹਿੰਦਾ ਨਾ ਧੂਪ ਬੱਤੀ ਕਰਨੀ ਕਰਨੀ, ਕਹਿੰਦਾ ਮੈਂ ਡੇਲੀ ਆਇਆ ਕਰੂੰ। ਇੱਕ ਮਹੀਨਾ ਅਸੀਂ ਨਾ ਦੋ ਤਿੰਨ ਜਣੇ ਇਕੱਠੇ ਹੋ ਕੇ ਆਉਂਦੇ ਰਹੇ।
ਠੀਕ ਹੈ ਜੀ।
ਹਾਂ,
ਨਹੀਂ ਭਾਜੀ, ਬਹੁਤ ਵਧੀਆ ਲੱਗਾ ਜੀ। ਸਾਹਮਣੇ ਉਹਨਾਂ ਦਾ ਸਮਾਨ ਵੀ ਪਿਆ ਹੋਇਆ ਨਾ ਜੀ, ਜਿਹੜੇ ਉਹ ਵਰਤਦੇ ਹੁੰਦੇ ਸੀਗੇ।
ਹਾਂ
ਦੋਸਤੋ, ਮਤਲਬ ਤੁਸੀਂ ਦੇਖ ਲਓ ਕਿ ਪਿੰਡ ਵਾਲਿਆਂ ਨੇ ਕਿੰਨਾ ਵਧੀਆ ਕੀਤਾ ਹੋਇਆ ਕਿ ਉਹ ਮਹਾਂਪੁਰਸ਼ਾਂ ਦੇ ਨਾ ਆਹ ਸਮਾਨ ਰੱਖਿਆ ਹੋਇਆ ਹੈ ਨਾ, ਉਹਨਾਂ ਦੀ ਕੈਂਚੀ, ਕਰਦ, ਲਾਈਟਨ, ਭਾਂਡੇ ਤੱਕ ਸਭ ਕੁਝ ਰੱਖਿਆ ਹੋਇਆ ਹੈ ਨਾ, ਐਨਕਾਂ ਵੀ ਰੱਖੀਆਂ ਹੋਈਆਂ।
ਹਾਂਜੀ ਜੀ, ਹਾਂਜੀ ਹਾਂਜੀ, ਬਸ ਸਭ ਕੁਛ ਬਿਲਕੁਲ।
ਨਹੀਂ ਭਾਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਲੱਗਾ ਕਿਉਂਕਿ ਸੁਣਿਆ ਸੀਗਾ, ਫਿਰ ਮਨ ਕੀਤਾ ਕਿ ਜਾ ਕੇ ਵੀ ਆਈਏ।
ਹਾਂ ਨਹੀਂ ਨਹੀਂ, ਬਹੁਤ ਮਹਾਨ ਹਸਤੀ, ਜਿਹੜੀ ਗੱਲ ਮੂੰਹੋਂ ਕਹਿਤੀ ਇਹ ਥੋੜ੍ਹਾ ਚਲੋ ਨਹੀਂ ਹੋਣੀ।
ਤੇ ਇਹ ਇੱਥੇ ਬੈਠਦੇ ਹੁੰਦੇ ਸੀਗੇ ਜੀ ਉਹ ਫਿਰ?
ਹਾਂ ਇੱਥੇ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਹਾਂ ਬੈਠੋ।
ਤੇ ਭਾਜੀ ਜੰਗਲੀ ਜਾਨਵਰ ਹੁਣ ਵੀ ਹੈਗੇ ਆ ਜੀ?
ਹਾਂ ਹੈਗੇ ਚੱਲ ਰਹੇ, ਆ ਜਾਂਦੇ ਆ ਜਾਂਦੇ।
ਅੱਛਾ ਜੀ, ਜਿੱਦਾਂ ਬਾਕੀ ਇੱਥੇ ਆ ਜਾਂਦੇ ਆ? ਠੀਕ ਹੈ ਜੀ।
ਹਾਂਜੀ
ਮੈਂ ਮਹਾਂਪੁਰਸ਼ ਨਾਲ ਸੁਣਿਆ ਸੀਗਾ ਕਿ ਕਿ ਜਿਹੜਾ ਬਾਘ ਵੀ ਹੈ ਨਾ, ਆ ਕੇ ਨਮਸਕਾਰ ਕਰਕੇ ਜਾਂਦਾ ਹਨਾ ਜੀ, ਤਾਂ ਕਰਕੇ ਆਪਾਂ ਨੂੰ ਲੱਗਾ ਕਿ ਆਪਾਂ ਨੂੰ ਜਾਣਾ ਚਾਹੀਦਾ।
ਹਾਂਜੀ ਹਾਂਜੀ, ਇੱਦਾਂ ਹੀ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹੀ।
ਇੱਕ ਸਿਰਫ ਆਪਣਾ ਮੋਟਿਵ ਇਹ ਨਹੀਂ ਹੈਗਾ ਕਿ ਜੰਗਲ ਘੁੰਮਣ ਦਾ ਆ, ਪਰ ਇਸ ਇਹ ਇਹ ਮਹਾਂਪੁਰਸ਼ਾਂ ਨੂੰ ਦਿਖਾਉਣਾ ਜਿਹਨਾਂ ਨੇ ਇੰਨਾ ਤਪੱਸਿਆ ਕੀਤੀ, ਤਪ ਕੀਤਾ, ਉਹ ਵੀ ਸਾਧੂ ਚੋਲੇ ਦੇ ਵਿੱਚ, ਇਹ ਜ਼ਰੂਰੀ ਸੀਗਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ। ਹਾਂਜੀ, ਮੈਂ ਘੱਟੋ ਘੱਟ ਵੀ ਚਾਲੀ ਸਾਲ ਤੋਂ ਇਹਨਾਂ ਕੋਲ ਆ ਰਿਹਾ ਜੀ।
ਅੱਛਾ ਜੀ।
ਹਾਂ, ਸਿਰਫ ਮੇਰੇ ਕੋਲ ਇੱਕ ਟੀਨਾਂ ਦਾ ਕਮਰਾ ਸੀ, ਉੱਥੇ ਗੁਜ਼ਾਰਾ ਕਰਦੇ ਸੀ।
ਅੱਛਾ ਜੀ।
ਜਦ ਇਹਨਾਂ ਨੇ ਲੜ ਫੜੇ ਆ, ਅੱਜ ਕੁਛ ਤੇ ਕੁਛ, ਕੁਛ ਤੇ ਕੁਛ, ਬਹੁਤ ਵਧੀਆ।
ਭਾਜੀ ਇਹੀ ਆ, ਕਹਿੰਦੇ ਗੁਰੂ ਦਾ ਹੋਣਾ ਬਹੁਤ ਜ਼ਰੂਰੀ ਆ ਜੀ।
ਹਾਂ, ਫਿਰ ਮੁੰਡੇ ਮੇਰੇ ਨੂੰ ਵੈਲਡਿੰਗ ਦੀ ਦੁਕਾਨ ਕਰ ਰਿਹਾ ਸੀ, ਉਹਨੂੰ ਬਹੁਤ ਸ਼ੌਕ ਸੀ ਮੈਂ ਬਾਹਰ ਜਾਣਾ ਬਾਹਰ ਜਾਣਾ।
ਅੱਛਾ ਜੀ। ਜੀ।
ਚਾਰ ਵਾਰੀ ਉਹਨੂੰ ਵੀਜ਼ੇ ਲਵਾਇਆ, ਚਾਰ ਵਾਰੀ ਦੋ ਡੇਢ ਦੋ ਮਹੀਨੇ ਬਾਅਦ ਮੁੜ ਕੇ ਆ ਗਿਆ। ਚੌਥੀ ਵਾਰੀ ਇਹ ਲਿਆ ਗਿਆ। ਮੈਂ ਕਿਹਾ ਸੰਜੀਵ ਕਾਹਨੂੰ ਪੈਸੇ ਖਰਾਬ ਕਰਦਾ, ਤੇਰੇ ਕੰਮ ਇੱਥੇ ਬਹੁਤ ਵਧੀਆ ਏ। ਕਹਿੰਦਾ ਡੈਡੀ ਤੂੰ ਫਰੋਡ ਕਰਦਾ ਤਾਂ ਨਹੀਂ ਮੇਰਾ ਕੰਮ ਬਣਦਾ। ਮੈਂ ਕਿਹਾ ਜਾ ਅੱਜ ਤੋਂ ਬਾਅਦ ਤੈਨੂੰ ਕਹਿਣਾ ਨਹੀਂ। ਕਹਿੰਦਾ ਠੀਕ ਹੈ। ਚਲੋ ਜੀ, ਫੇਰ ਚੱਲ ਗਿਆ ਉਹ, ਡੇਢ ਕੁ ਮਹੀਨੇ ਬਾਅਦ ਫੇਰ ਆ ਗਿਆ। ਫਿਰ ਮੇਰੇ ਨਾਲ ਤਾਂ ਗੱਲ ਨਾ ਕਰੇ, ਆਪਣੀ ਮਾਂ ਨੂੰ ਕਹਿਣ ਲੱਗਾ, ਕਹਿੰਦਾ ਸੰਤਾਂ ਦੇ ਮੈਂ ਬਹੁਤ ਰੂਹ ਨਾਲ ਐਤਕੀ ਮੱਥਾ ਟੇਕ ਕੇ ਗਿਆ, ਫਿਰ ਵੀ ਮੇਰੀ ਗੱਲ ਬਣੀ ਨਹੀਂ ਆ, ਮੇਰਾ ਮਨ ਨੂੰ ਠੋਸ ਲੱਗੀ। ਉਹਨੇ ਮੇਰੇ ਨਾਲ ਗੱਲ ਕੀਤੀ। ਮੈਂ ਕਿਹਾ ਮਹਾਰਾਜ ਜੀ ਨੂੰ ਕੁਛ ਦੀਦਾ ਹੋਊਗਾ ਤਾਂ ਹੀ ਨਹੀਂ।
ਤਾਂ ਹੀ ਬਿਲਕੁਲ ਜੀ, ਬਿਲਕੁਲ।
ਮੇਰੇ ਮੂੰਹੋਂ ਇੱਦਾਂ ਹੀ ਨਿਕਲਿਆ ਧੱਕੜੇ ਹੀ। ਕਹਿੰਦੀ ਕੀ? ਮੈਂ ਕਿਹਾ ਉਹਨਾਂ ਨੂੰ ਪਤਾ ਹੋਊਗਾ, ਅਸੀਂ ਥੋੜ੍ਹਾ ਜਾਣਦੇ ਇੰਨੀ ਗੱਲ। ਚਲੋ ਕਹਿੰਦੀ ਆਈ, ਯਕੀਨ ਮੰਨਿਓ ਮਹੀਨੇ ਬਾਅਦ ਲੋਕਡਾਊਨ ਲੱਗ ਗਿਆ, ਪਹਿਲੀ ਵਾਰੀ ਲੱਗਾ। ਮੈਨੂੰ ਗੱਲ ਯਾਦ ਆ ਗਈ। ਮੈਂ ਕਿਹਾ ਦੇਖਿਓ ਕਿਆ ਹਾਲ ਹੋ ਗਿਆ, ਘਰੋਂ ਕੋਈ ਬਾਹਰ ਨਹੀਂ ਨਿਕਲ ਸਕਦਾ।
ਬਿਲਕੁਲ ਜੀ।
ਹਾਂ ਚਲੋ ਲੋਕਡਾਊਨ ਖਤਮ ਹੋਇਆ ਜੀ, ਇਹਨਾਂ ਫੇਰ ਅਪਲਾਈ ਕੀਤਾ ਦੁਬਾਰਾ। ਜਾਣੀ ਕਿ ਇੱਥੇ ਮੈਂ ਆਇਆ ਬਸ ਸੀਗਾ, ਮੈਂ ਇੱਥੋਂ ਜਾ ਕੇ ਨਾ ਰੋਟੀ ਰੂਟੀ ਖਾ ਕੇ ਕੋਠੇ ਚੁਬਾਰੇ ਚੜ੍ਹ ਕੇ ਲੰਮਾ ਪਿਆ, ਆਪਣੇ ਆਪ ਮੇਰੇ ਕੋਲ ਆ ਗਿਆ ਮੁੰਡਾ। ਕਹਿੰਦਾ ਡੈਡੀ ਸਵੇਰ ਨੂੰ ਬਾਈਆਂ ਤੇ ਜਾਣਾ। ਮੈਂ ਕਿਹਾ ਲੈ ਚਾਬੀਆਂ ਜਾਇਆ। ਕਹਿੰਦਾ ਨਹੀਂ ਤੁਹਾਨੂੰ ਨਾਲ ਲੈ ਕੇ ਜਾਣਾ। ਮੈਂ ਕਿਹਾ ਗੱਲ। ਕਹਿੰਦਾ ਕੱਲ੍ਹ ਨੂੰ ਸਾਡੀ ਫਲੈਟ ਹੈ ਪਰਸੋਂ ਨੂੰ, ਤੇ ਸਵੇਰੇ ਕਹਿੰਦਾ ਉਹਨੇ ਮੱਥਾ ਟੇਕ ਕੇ ਤੁ- ਤੁਹਾਡੇ ਕੋਲੋਂ ਮੱਥਾ ਟਿਕਾਣਾ ਤਾਂ ਜਾਣਾ।
ਅੱਛਾ ਜੀ।
ਕਹਿੰਦਾ ਪੰਜ ਮੁੰਡੇ ਆ ਅਸੀਂ, ਚਾਰ ਵਜੇ ਗੱਡੀ ਲੈ ਕੇ ਚੱਲ ਜਾਣਾ
ਕਿਆ ਬਾਤ ਹੈ ਜੀ।
ਤੇ ਮੱਥਾ ਟੇਕ ਕੇ ਸਿੱਧੇ ਕਹਿੰਦੇ ਦਿੱਲੀ ਤੋਂ ਫਲੈਟ ਆ। ਮੈਂ ਕਿਹਾ ਚਲੋ ਜੀ, ਫਿਰ ਕੀ ਕਹਿਣਾ ਸੀਗਾ। ਆਇਆ ਕਿ ਇਹਨਾਂ ਮੂਹਰੇ ਹੱਥ ਜੋੜੇ, ਮਹਾਰਾਜ ਜੀ ਜਦ ਨਹੀਂ ਮੰਨਦੇ ਇਹਨੂੰ ਕਿਸੇ ਕੰਢੇ ਲਾਓ।
ਜੀ।
ਆਈ ਤਿੰਨ ਸਾਲ ਹੋ ਗਏ ਜਾਂਦੇ, ਸੈੱਟ ਹੋਇਆ, ਹੁਣ ਪੱਕਾ ਹੋ ਗਿਆ ਪੁਰਤਗਾਲ।
ਕਿੱਥੇ ਆ ਜੀ? ਪੁਰਤਗਾਲ।
ਹਾਂ
ਕਿਆ ਬਾਤ ਹੈ। ਦੋਸਤੋ, ਮੈਂ ਇੱਕ ਦੱਸ ਦਵਾਂ ਹੋਰ, ਜਿਹੜਾ ਵੀ ਮੈਂ ਅੱਜ ਮੋਟਰਸਾਈਕਲ ਲੈ ਕੇ ਆਣਾ, ਮੇਰਾ ਵੱਡਾ ਭਰਾ ਆ, ਹੁਸ਼ਿਆਰਪੁਰ ਤੋਂ ਆ, ਉਹ ਇਸ ਜਗ੍ਹਾ ਤੇ ਆਉਂਦੇ ਆ, ਉਹਨਾਂ ਦੇ ਗੁਰੂ ਮਹਾਰਾਜ ਆ ਇਹ। ਮੈਨੂੰ ਨਹੀਂ ਪਤਾ ਸੀਗਾ। ਮੈਂ ਆਪਣੀ ਗੱਡੀ ਖੜੀ ਕਰਕੇ ਹਸਪੀਟਲ ਦੇ ਵਿੱਚ ਤਾਂ ਮੈਂ ਉਹਨਾਂ ਦਾ ਮੋਟਰਸਾਈਕਲ ਲੈ ਕੇ ਆਇਆ। ਇੱਥੇ ਆ ਕੇ ਮੈਨੂੰ ਪਤਾ ਲੱਗਾ ਕਿ ਉਹਨਾਂ ਦੇ ਗੁਰੂ ਮਹਾਰਾਜ ਆ।
ਹਾਂ ਠੀਕ ਹੈ ਜੀ, ਬਿਲਕੁਲ
ਦੇਖੋ ਕਿੰਨੀ ਚਮਤਕਾਰ ਵਾਲੀ ਗੱਲ ਆ ਕਿ ਉਸ ਬੰਦੇ ਦਾ ਮੋਟਰਸਾਈਕਲ ਮੇਰੇ ਨਾਲ ਆਇਆ, ਜਦ ਕਿ ਮੈਂ ਆਪਣੀ ਗੱਡੀ ਵੀ ਲੈ ਕੇ ਆ ਸਕਦਾ ਸੀਗਾ, ਠੀਕ ਹੈ ਨਾ ਜੀ?
ਸਹੀ ਗੱਲ ਹੈ ਜੀ, ਬਿਲਕੁਲ।
ਪਰ ਸਾਧਨ ਉਹਦਾ ਆ, ਉਹਨਾਂ ਦਾ ਸਾਧਨ ਲੈ ਕੇ ਆਇਆ, ਗੱਡੀ ਖੜੀ ਕਰਕੇ ਆਇਆ, ਸਵੇਰੇ ਫੋਨ ਕੀਤਾ, ਦੱਸਿਆ ਵੀ ਕਿ ਮਾਲਪੁਰ ਚੱਲਾਂ, ਜੇਜੋਂ ਚੱਲਾਂ ਨਾ, ਪਰ ਪਤਾ ਨਹੀਂ ਸੀਗਾ।
ਹਾਂ ਹਾਂ ਠੀਕ, ਸਹੀ ਗੱਲ ਹੈ। ਹਾਂ ਹਾਂ ਚਲੋ ਠੀਕ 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 ਹੈ ਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਹੈ।
ਇਹ ਵੀ ਇਹਨਾਂ ਦੇ ਮਤਲਬ ਹੈਗਾ ਜੀ, ਜਿਹਨਾਂ ਨੂੰ ਬੁਲਾਉਣਾ ਆ ਉਹਨਾਂ ਨੇ ਬੁਲਾਉਣਾ ਹੀ ਆ। ਤਾਂ ਕਰਕੇ ਦੋਸਤੋ ਚਲੋ ਚੱਲਦੇ ਆ ਜੀ।
ਚਲੋ
ਅੱਛਾ ਜੀ,
ਪਰ ਆਪ ਵੀ ਉਹਨੀ ਆਪਣੇ ਕਹੀ ਲੈ ਕੇ, ਰੰਬਾ ਲੈ ਕੇ, ਉਹਨੀ ਸਾਰੀ ਦਿਹਾੜੀ ਆਪਣੇ ਰਸਤੇ ਰੁਸਤੇ ਤਿਆਰ ਤਿਆਰ ਕਰੀ ਜਾਣਾ ਆਪ ਹੀ।
ਇਹ ਪਛਾਣ ਹੁੰਦੀ ਭਾਜੀ ਸਾਧੂਆਂ ਦੀ, ਸੇਵਾ ਵੀ ਕਰਾਉਣੀ, ਆਪ ਵੀ ਕਰਨੀ, ਸੇ- ਸੇਵਾ ਕਰਨੀ ਵੀ।
ਇੱਦਾਂ ਹੀ।
ਨਹੀਂ ਤਾਂ ਕੋਈ ਸੋਚ ਸਕਦਾ ਸੀ ਆ ਇੰਨੇ ਜੰਗਲ ਦੇ ਵਿੱਚ।
ਉੱਦਾਂ ਜਿੱਦਾਂ ਕਹਿੰਦੇ ਨਾ ਅਸੀਂ ਦਸ ਵਜੇ ਆਉਣ ਨਹੀਂ ਦਿੰਦੇ। ਇੱਕ ਵਾਰੀ ਮੁੰਡਾ ਮੇਰਾ ਯਾਰ ਦੋਸਤ ਲੱਗਾ, ਮੈਂ ਕਿਹਾ ਯਾਰ ਤੈਨੂੰ ਡੇਰਾ ਦਿਖਾ ਲਈਏ, ਸੰਤਾਂ ਚੱਲੀਏ। ਕੁਦਰਤੀ ਅਸੀਂ ਜਿੱਦਾਂ ਦੁਪਹਿਰ ਦੇ ਵਿੱਚ ਜੇ ਆ ਗਏ, ਸਾਨੂੰ ਪਤਾ ਵੀ ਆਹ ਟਾਈਮ ਨੂੰ ਦੁਆ ਹੁੰਦਾ। ਕੁਦਰਤੀ ਸੰਤ ਗੇਟ ਦੇ ਮੂਹਰੇ ਖੜ੍ਹੇ, ਇਹ ਲੱਖੇ ਦੀ ਗੱਲ ਹੈ।
ਹੂੰ
ਕਹਿੰਦੇ ਤੁਸੀਂ ਕਿੱਦਾਂ? ਹਾਂਜੀ, ਕਹਿੰਦਾ ਮਹਾਰਾਜ ਦਰਸ਼ਨ ਨੂੰ ਆਏ ਥੇ। ਕਹਿੰਦੇ ਹੋ ਗਏ ਨਾ, ਜਾਓ ਫਿਰ।
ਹੂੰ
ਐਨੀ ਵਿੱਚ ਭੇਜਦੇ। ਮੈਂ ਕਿਹਾ ਦੇਖ ਲੈ, ਨਹੀਂ ਤਾਂ ਇਸ ਟਾਈਮ ਹੁੰਦੇ ਨਹੀਂ ਇਹ ਗੇਟ ਖੋਲ੍ਹਦੇ ਨਹੀਂ।
ਹੁੰਦੇ ਨਹੀਂ, ਸਹੀ ਗੱਲ ਹੈ ਜੀ।
ਕੁਦਰਤੀ ਗੇਟ ਦੇ ਮੂਹਰੇ ਖੜ੍ਹੇ ਸੀਗੇ।
ਦਰਸ਼ਨ ਦੇਣੇ ਦੇਣੇ ਜੀ, ਅਸੀਂ ਤਾਂ ਕਈ ਵਾਰੀ ਇੱਥੇ ਬੈਠੇ ਹੋਣਾ, ਇਹਨਾਂ ਨੂੰ ਪਤਾ ਲੱਗ ਜਾਂਦਾ ਵੀ ਕੋਈ ਆ ਰਿਹਾ ਹੈ। ਪਹਿਲੇ ਕਹਿੰਦੇ ਦਰਵਾਜ਼ੇ ਬੰਦ ਕਰ ਦਿਓ, ਅਸੀਂ ਅੰਦਰ ਵੜਨ ਲੱਗੇ। ਇੱਥੇ ਗੇਟ ਮੂਹਰੇ ਆਉਣਾ, ਇੱਦਾਂ ਹੀ ਮੋੜਨੇ।
ਕੀ ਬਾਤ।
ਹਾਂ।